ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Aas Digital ਵੱਲੋਂ ਸ਼ੁਰੂ ਕੀਤੀ ਲੜੀ ਅਰਸ਼ ਤੋਂ ਫਰਸ਼ ਤੱਕ ਦੀ ਸਿਲਸਿਲੇ ਵਿੱਚ ਅੱਜ ਸਾਡੇ ਪਾਸ ਇੱਕ ਹੋਰ ਬੜੇ ਉੱਘੇ ਉੱਘੇ ਪੰਜਾਬੀ ਦੇ ਸਾਹਿਤਕਾਰ ਸਰਦਾਰ ਭੁਪਿੰਦਰ ਸਿੰਘ ਜੀ ਰੈਣਾ, ਜੋ ਕਿਸੇ ਵੀ ਪਰਿਚਾ ਪਰਿਚੈ ਦੇ ਮੁਹਤਾਜ ਨਹੀਂ ਹਨ, ਉਹਨਾਂ ਨਾਲ ਇਸ ਪੰਜਾਬੀ ਭਾਸ਼ਾ ਦੀ ਉਥਾਨ ਦੇ ਬਾਰੇ, ਅਪਲਿਫਟਮੈਂਟ ਬਾਰੇ ਦੇ ਵਿਚਾਰ ਚਰਚਾ ਕਰਾਂਗੇ। ਆਓ ਸਭ ਤੋਂ ਪਹਿਲਾਂ ਸਰਦਾਰ ਭੁਪਿੰਦਰ ਸਿੰਘ ਜੀ ਰੈਣਾ, ਆਪ ਜੀ ਦਾ ਸਾਡੇ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਬਹੁਤ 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 ਧੰਨਵਾਦ ਆਪ ਜੀ ਦਾ ਕਿ ਆਪ ਨੇ ਇਹ ਮੌਕਾ ਦਿੱਤਾ ਹੈ ਕਿ ਮੈਂ ਅਬ ਪੰਜਾਬੀ ਸਾਹਿਤ ਦੇ ਬਾਰੇ ਕੁਝ ਚਰਚਾ ਕਰਾਂ ਔਰ ਕੁਝ ਇਸ ਚਰਚਾ ਕਰਾਂ ਤਾਂ ਕਿ ਕੋਈ ਜਿਹੜੇ ਸਾਡੇ ਪਾਠਕ ਨੇ ਜਾਂ ਸਾਡੇ ਜਿਤਨੇ ਵੀ ਲੋਕ ਹੈਗੇ ਨੇ, ਉਹਨਾਂ ਨੂੰ ਉਹਦਾ ਕੋਈ ਕੋਈ ਲਾਭ ਮਿਲੇ।
ਬਹੁਤ ਧੰਨਵਾਦ ਜੀ। ਭੁਪਿੰਦਰ ਸਿੰਘ ਜੀ ਰੈਣਾ, ਅਸੀਂ ਬਹੁਤ ਵਾਰੀ ਤੁਹਾਡੀਆਂ ਕਿਤਾਬਾਂ ਪੜ੍ਹੀਆਂ, ਤੁਹਾਡੇ ਨਾਵਲ ਪੜ੍ਹੇ। ਨਾਵਲਿਸਟ, ਗਜ਼ਲਕਾਰ, ਕਹਾਣੀਕਾਰ ਜਾਂ ਕਵਿਤਾਵਾਂ ਲਿਖਣ ਵਾਲੇ ਜਿਤਨੇ ਵੀ ਪੰਜਾਬੀ ਵਿੱਚ ਹਨ, ਅਸੀਂ ਆਮ ਕਰਕੇ ਦੇਖਿਆ ਹੈ ਕਿ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ ਲਈ ਸਾਹਿਤਕਾਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਤੁਸੀਂ ਆਪਣੇ ਕੁਝ ਸ਼ਬਦਾਂ ਵਿੱਚ ਸਾਨੂੰ ਇਹ ਦੱਸੋ ਕਿ ਪੰਜਾਬੀ ਸਾਹਿਤਕਾਰਾਂ ਨੇ ਪੰਜਾਬੀ ਜ਼ੁਬਾਨ ਦੀ ਅਪਲਿਫਟਮੈਂਟ ਬਾਰੇ ਕਿਤਨਾ ਕੁਝ ਕੰਮ ਕੀਤਾ ਔਰ ਕਿਹੋ ਜਿਹਾ ਕਰ ਰਹੇ ਹਨ?
ਦੇਖੋ ਜੀ, ਪੰਜਾਬੀ ਦੀ ਇੱਕ ਬੜੀ ਬਦਕਿਸਮਤੀ ਹੈ ਜੰਮੂ ਕਸ਼ਮੀਰ ਦੇ ਵਿੱਚ ਕਿ ਸਾਡੇ ਸਕੂਲਾਂ ਦੇ ਵਿੱਚ ਜਾਂ ਪ੍ਰਾਇਮਰੀ ਵਿੱਦਿਆ ਜਿਹੜੀ ਹਾਈ ਸਕੂਲਾਂ ਦੇ ਵਿੱਚ ਹੀ ਪੰਜਾਬੀ ਪੜ੍ਹਾਈ ਨਹੀਂ ਜਾਂਦੀ।
ਜੀ ਜੀ ਠੀਕ।
ਔਰ ਸਿੱਧਾ ਬੱਚੇ ਬੀਏ ਵਿੱਚ ਵੀ ਕੋਈ ਪੰਜਾਬੀ ਨਹੀਂ ਪੜ੍ਹਦਾ ਔਰ ਐਮਏ ਪੰਜਾਬੀ ਦੇ ਵਿੱਚ ਐਡਮਿਸ਼ਨ ਲੈ ਲੈਂਦੇ ਨੇ।
ਠੀਕ ਹੈ। ਠੀਕ ਹੈ।
ਜਿਸ ਬੱਚੇ ਨੇ ਕੁਝ ਪੜ੍ਹਿਆ ਹੀ ਨਹੀਂ ਹੈਗਾ ਸ਼ੁਰੂ ਤੋਂ ਲੈ ਕੇ ਚੌਦ੍ਹਵੀਂ ਤੱਕ, ਪੰਦਰਵੀਂ ਤੱਕ, ਉਹ ਐਮਏ ਵਿੱਚ ਜਾ ਕੇ ਨਵਾਂ ਸਬਜੈਕਟ ਲੈ ਲੈਂਦਾ ਪੰਜਾਬੀ ਦਾ।
ਬਿਲਕੁਲ, ਹੂੰ, ਹੂੰ,
ਔਰ ਦੇਖਿਆ ਕਿ ਉਹ ਲਿਖਣ ਵਿੱਚ ਹੀ ਉਹਨਾਂ ਦੀ ਮੁਹਾਰਤ ਨਹੀਂ ਹੁੰਦੀ, ਲਿਖਣ ਵਿੱਚ ਬਹੁਤ ਗਲਤੀਆਂ ਕਰਦੇ ਹੈਗੇ ਨੇ।
ਠੀਕ।
ਪਰ ਬੜੀ ਇਹ ਖੁਸ਼ਕਿਸਮਤੀ ਹੈਗੀ ਹੈ ਕਿ ਜੰਮੂ ਯੂਨੀਵਰਸਿਟੀ ਵਿੱਚ ਪੰਜਾਬੀ ਵਿਭਾਗ ਹੈ।
ਬਿਲਕੁਲ।
ਔਰ ਉਹ ਸੇਵਾ ਕਰ ਰਹੇ ਹੈਗੇ ਨੇ, ਬੱਚੇ ਪੀਐਚਡੀ ਕਰ ਰਹੇ ਨੇ, ਐਮਏ ਕਰ ਰਹੇ ਹੈਗੇ ਨੇ ਔਰ ਅਗਲੀ ਪੀੜ੍ਹੀ ਵਾਸਤੇ ਇੱਕ ਉਹ
ਬੜਾ ਚਾਨਣ ਮੁਨਾਰਾ ਵੀ ਬਣ ਗਿਆ।
ਹਾਂ, ਇਹ ਅਗਲੀ ਪੀੜ੍ਹੀ ਵਾਸਤੇ ਪੀੜ੍ਹੀ ਵਾਸਤੇ ਇੱਕ ਮਿਸਾਲ ਹੈਗੇ ਨੇ।
ਠੀਕ।
ਤਾਂ ਕਿ
ਪਰ ਇਹ ਚੰਗਾ ਨਾ ਹੋਵੇ ਜੇ ਕਦੀ ਉਹ ਬੱਚਾ ਜਿਹੜਾ ਪੰਜਾਬੀ ਐਮਏ ਕਰੇ ਜਾਂ ਪੰਜਾਬੀ ਦੀ ਪੀਐਚਡੀ ਕਰੇ, ਉਹ ਅਗਰ ਸ਼ੁਰੂਆਤੀ ਤੌਰ ਤੋਂ ਵੀ ਪੰਜਾਬੀ ਪੜ੍ਹਿਆ ਹੋਵੇ ਤੇ ਪੰਜਾਬੀ ਭਾਸ਼ਾ ਨਾਲ ਜੁੜਿਆ ਹੋਵੇ, ਹੋਰ ਜ਼ਿਆਦਾ ਵੀ ਚਾਰ ਚੰਨ ਖਿਲ ਜਾਣਗੇ।
ਇਹੋ ਹੀ ਕਹਿਣਾ, ਇਹ ਬਹੁਤ ਜ਼ਰੂਰੀ ਹੈਗਾ ਕਿ ਅਗਰ ਬਚਪਨ ਤੋਂ ਹੀ, ਸ਼ੁਰੂ ਤੋਂ ਹੀ ਸਕੂਲਿੰਗ ਮਤਲਬ ਪੰਜਾਬੀ ਵਿੱਚ ਨਾ ਹੋਏ ਤੇ ਫਿਰ ਬਹੁਤ ਮੁਸ਼ਕਿਲ ਹੈਗਾ ਅੱਗੇ ਜੜ ਕੇ ਪੜ੍ਹਨਾ।
ਹਾਂਜੀ ਹੂੰ ਜੀ,
ਇਸ ਕਰਕੇ ਬੜੀਆਂ ਗਲਤੀਆਂ ਊਣਤਾਈਆਂ ਰਹਿ ਜਾਂਦੀਆਂ ਹੈਗੀਆਂ ਨੇ ਵੱਡੇ ਪੱਧਰ ਤੇ, ਵੱਡੇ ਪੱਧਰ ਤੇ।
ਅੱਗੇ ਜਾ ਕੇ ਜੀ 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 ਉਸ ਤੇ ਪੂਰੀ ਕਮਾਂਡ ਨਹੀਂ ਬਣਦੀ ਆ, ਪੂਰੀ ਕਮਾਂਡ। ਤੁਸੀਂ ਆਪ ਤੁਹਾਨੂੰ ਥੋੜ੍ਹਾ ਜਿਹਾ ਆਪਣਾ ਜੀਵਨ ਸੰਖੇਪ ਦੱਸੋ, ਤੁਹਾਡੀ ਸ਼ੁਰੂਆਤੀ ਪੜ੍ਹਾਈ, ਪਿਛੋਕੜ ਕੀ ਸੀ ਤੇ ਕਿੱਥੋਂ ਸ਼ੁਰੂ ਹੋਏ ਸੀ?
ਲਓ ਜੀ, ਅਸੀਂ ਬੇਸਿਕਲੀ ਤੇ ਜ਼ਮੀਂਦਾਰ ਹੈਗੇ ਹਾਂ, ਕਸ਼ਮੀਰ ਰਹਿੰਦੇ ਹੈਗੇ ਹਾਂ।
ਜੀ ਜੀ ਜੀ।
ਕਸ਼ਮੀਰ ਦੇ ਵਿੱਚ ਬਾਰਾਮੂਲਾ ਡਿਸਟ੍ਰਿਕਟ ਵਿੱਚ ਰਫੀਆਬਾਦ ਬਹੁਤ ਵੱਡਾ ਇਲਾਕਾ ਹੈਗਾ ਹੈ ਔਰ ਜ਼ਮੀਂਦਾਰੀ ਉੱਥੇ ਜ਼ਿਆਦਾਤਰ ਲੋਕਾਂ ਦੀ ਰਹੀ ਹੈਗੀ ਹੈ।
ਹਾਂ, ਮਸ਼ਹੂਰ ਇਲਾਕਾ ਹੈ ਜੀ, ਹਾਂ ਬਿਲਕੁਲ। ਜੀ ਜੀ ਜੀ।
ਔਰ ਸਾਡੀ ਵੀ ਜ਼ਮੀਂਦਾਰੀ ਸੀ।
ਠੀਕ ਹੈ।
ਸਾਡੇ ਪਿਤਾ ਜੀ ਵੈਸੇ ਇੱਕ ਧਾਰਮਿਕ ਸ਼ਖਸੀਅਤ ਸਨ।
ਹੂੰ। ਠੀਕ ਜੀ।
ਉਹ ਕਥਾ ਕੀਰਤਨ ਕਰਦੇ ਸੀਗੇ।
ਹਾਂਜੀ ਹਾਂ, ਗੁਰੂ ਘਰ ਨਾਲ ਜੁੜੇ ਸਨ।
ਹਾਂ, ਕਥ- ਕਥਾ ਕੀਰਤਨ ਕਰਦੇ ਸੀਗੇ ਔਰ ਉਹਨਾਂ ਨੇ ਹੀ ਮੈਨੂੰ ਬਚਪਨ ਤੋਂ, ਜਦੋਂ ਮੈਂ ਤਿੰਨ ਸਾਲ ਜਾਂ ਚਾਰ ਸਾਲ ਦਾ ਸਾਂ, ਉਦੋਂ ਤੋਂ ਹੀ ਉਹਨਾਂ ਨੇ ਮੈਨੂੰ ਪੰਜਾਬੀ ਪੜ੍ਹਾਈ, ਪੰਜਾਬੀ ਲਿਖਾਈ, ਪਾਠ ਪੜ੍ਹਾਇਆ ਤੇ ਸਭ ਕੁਝ ਇਹ ਉਹਨਾਂ ਤੋਂ ਹੀ ਮੈਂ ਸਾਰਾ ਕੁਝ ਗ੍ਰਹਿਣ ਕੀਤਾ।
ਹੂੰ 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 ਜੀ ਜੀ। ਇਸ ਵੱਲ ਪ੍ਰੇਰਿਤ ਕੀਤਾ। ਹੂੰ ਠੀਕ। ਸੁਭਾਵਿਕ ਹੈ, ਤੁਹਾਡੀ ਇਨੀਸ਼ੀਅਲ ਪੜ੍ਹਾਈ ਤੇ ਅਮ, ਰਫੀਆਬਾਦ ਦੇ ਇਲਾਕੇ 'ਚ ਹੀ ਸ਼ੁਰੂ ਹੋਈ ਹੋਣੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੈਟ੍ਰਿਕ ਰਫੀਆਬਾਦ ਦੇ ਏਰੀਆ ਤੋਂ ਹੀ ਕੀਤੀ ਹੋਣੀ ਹੈ, ਹੈ ਨਾ?
ਹਾਂਜੀ ਹਾਂਜੀ।
ਖਾਸ ਰਫੀਆਬਾਦ ਸਕੂਲ ਉਸ ਵੇਲੇ ਹੈ ਸੀ ਜਾਂ ਕਿਤੇ ਦੂਰ ਜਾਣਾ ਪੈਂਦਾ ਸੀ?
ਹਾਂ ਹਾਂ, ਡੰਗੀ ਬੱਚਾ ਸਕੂਲ ਸੀਗਾ, ਬਹੁਤ ਵੱਡਾ ਸਕੂਲ, ਪੁਰਾਣਾ ਸਕੂਲ ਹੈਗਾ ਹੈ।
ਡੰਗੀ ਬੱਚਾ, ਹਾਂਜੀ ਹਾਂ। ਅੱਛਾ, ਉਹ ਮੈਟ੍ਰਿਕ ਤੁਸੀਂ ਉੱਥੋਂ ਕੀਤੀ ਹੈ।
ਹਾਂ, ਤੇ ਹਾਇਰ ਸੈਕੰਡਰੀ ਉਸ ਤੋਂ ਬਾਅਦ ਮੈਂ ਕਾਲਜ, ਸੋਪਰ ਕਾਲਜ ਪੜ੍ਹਿਆ ਹੈਗਾ ਵਾਂ, ਉੱਥੇ ਗ੍ਰੈਜੂਏਸ਼ਨ ਕੀਤੀ ਹੈਗੀ ਹੈ।
ਠੀਕ ਹੈ। ਅੱਛਾ। ਠੀਕ ਹੈ।
ਤੇ ਬਾਕੀ ਇਹ ਹੈ ਕਿ ਘਰ ਦਾ ਵਾਤਾਵਰਨ ਐਸਾ ਸੀ ਕਿ ਘਰ ਵਿੱਚ ਇਤਿਹਾਸ ਦੀਆਂ, ਸਿੱਖ ਇਤਿਹਾਸ ਦੀਆਂ
ਜੀ ਜੀ। ਬਹੁਤ ਸਾਰੀਆਂ ਸਾਖੀਆਂ ਸੁਣਾਈ ਜਾਂਦੀਆਂ ਸਨ।
ਬਹੁਤ ਪੁਸਤਕਾਂ ਸੀਗੀਆਂ।
ਹਾਂ ਜੀ ਜੀ।
ਬਹੁਤ ਉਹਨਾਂ ਪੁਸਤਕਾਂ ਨੂੰ ਮੈਂ ਪੜ੍ਹਦਾ ਸਾਂ ਤੇ ਜਨਮ ਸਾਖੀ ਜਾਂ ਹੋਰ ਅੱਛੀਆਂ ਅੱਛੀਆਂ ਜਿਹੜੀਆਂ ਪੰਜਾਬੀ ਸੀਗਾ।
ਹੂੰ ਹੂੰ। ਤੁਹਾਡਾ ਸ਼ੁਰੂ ਤੋਂ ਹੀ ਰੁਝਾਨ ਪੰਜਾਬੀ ਵੱਲ, ਪੰਜਾਬੀ ਭਾਸ਼ਾ ਵੱਲ ਕਾਫੀ ਰਿਹਾ, ਘਰ ਦੇ ਮਾਹੌਲ ਹੋਣ ਦੇ ਕਾਰਨ।
ਹਾਂਜੀ, ਬਿਲਕੁਲ ਬਿਲਕੁਲ। ਔਰ ਉੱਥੇ ਪੰਜਾਬੀ ਦੇ ਜਿਹੜੇ ਧਾਰਮਿਕ ਨਾਵਲ ਵੀ ਸਾਡੇ ਘਰ 'ਚ ਬਹੁਤ ਸੀਗੇ।
ਘਰ ਦੇ ਮਾਹੌਲ। ਹਾਂਜੀ ਹਾਂਜੀ। ਹੂੰ। ਠੀਕ।
ਉਹ ਨਾਵਲ ਪੜ੍ਹਦਿਆਂ ਪੜ੍ਹਦਿਆਂ ਮੇਰਾ ਨਾਵਲ ਵੱਲ ਰੁਝਾਨ ਹੋ ਗਿਆ।
ਨਾਵਲਿਸਟ ਬਣਨ ਦਾ ਰੁਝਾਨ ਬੜਾ ਬਣ ਗਿਆ।
ਹਾਂ, ਫਿਰ ਮੈਂ ਆਪ ਕਿਤਾਬਾਂ ਮੰਗਾਉਣੀਆਂ ਸ਼ੁਰੂ ਕੀਤੀਆਂ।
ਉਹ ਵੀ ਪੜ੍ਹਨੀ ਸ਼ੁਰੂ ਕੀਤੀ।
ਨਾਨਕ ਸਿੰਘ ਨੂੰ ਪੜ੍ਹਿਆ, ਗੁਰਬਖਸ਼ ਸਿੰਘ ਨੂੰ ਪੜ੍ਹਿਆ, ਪ੍ਰੀਤ ਲੜੀ ਨੂੰ ਪੜ੍ਹਿਆ ਤੇ ਇਸ ਕਰਕੇ ਉਹ ਮੇਰਾ ਬਿਲਕੁਲ ਰੁਝਾਨ, ਹਾਂ।
ਅੱਛਾ। ਪ੍ਰੀਤ ਲੜੀ ਵਾਲੇ ਨੂੰ, ਹਾਂਜੀ। ਹਾਂਜੀ ਹਾਂ। ਝੁਕਾਵ ਜ਼ਿਆਦਾ ਉਸ ਪਾਸੇ ਰਹਿ ਗਿਆ।
ਔਰ ਫਿਰ ਮੈਂ ਜਦੋਂ ਮੈਟ੍ਰਿਕ ਕਰ ਰਿਹਾ ਸਾਂ, ਸੋਲਾਂ ਸਾਲ ਦੀ ਮੇਰੀ ਉਮਰ ਸੀਗੀ, ਮੈਟ੍ਰਿਕ ਦੇ ਇਮਤਿਹਾਨ ਦੇਣ ਤੋਂ ਬਾਅਦ ਜਿਹੜਾ ਦੋ ਤਿੰਨ ਮਹੀਨੇ ਦਾ ਗੈਪ ਹੁੰਦਾ, ਉਸ ਵਿੱਚ ਮੈਂ ਇੱਕ ਨਾਵਲ ਲਿਖਿਆ।
ਹੂੰ। ਜੀ ਜੀ। ਹੂੰ। ਜੀ ਜੀ। ਉਸ ਜ਼ਮਾਨੇ 'ਚ ਵੀ ਸੋਲਾਂ ਸਾਲ ਦੀ ਉਮਰ।
ਹਾਂ, ਉਸ ਜ਼ਮਾਨੇ ਜਦੋਂ ਸਿਰਫ ਸੋਲਾਂ ਸਾਲ ਦਾ ਸਾਂ ਮੈਂ, ਨਾਵਲ ਲਿਖਿਆ।
ਜੀ। ਹਾਂਜੀ ਹਾਂਜੀ ਹਾਂਜੀ।
ਉਹ ਮੇਰੇ ਪਿਤਾ ਜੀ ਕਹਿਣ ਤੋਂ ਲੋਕ ਤੇ ਅਹ, ਮਤਲਬ ਮੁੰਡੇ ਤੇਰੇ ਵਾਂਗੂ ਕਿਤੇ ਖੇਡਦੇ ਨੇ, ਭੱਜਦੇ ਨੇ, ਦੌੜਦੇ ਨੇ, ਤੂੰ ਲੱਗਾ ਰਹਿਣਾ ਲਿਖਣ ਵਾਸਤੇ, ਕੀ ਲਿਖਦਾ ਹੈ?
<laughs> ਠੀਕ ਠੀਕ ਠੀਕ। ਹੂੰ ਹੂੰ। ਲਿਖਣ ਵਾਸਤੇ। ਅੱਛਾ।
ਮੈਂ ਕਿਹਾ ਜੀ, ਤੁਹਾਨੂੰ ਮੈਂ ਦੱਸਾਂਗਾ ਮੈਂ ਕੀ ਲਿਖਦਾ।
ਹਾਂ ਹਾਂ।
ਔਰ ਦੋ ਮਹੀਨੇ ਬਾਅਦ, ਢਾਈ ਮਹੀਨੇ ਬਾਅਦ ਜਦੋਂ ਨਾਵਲ ਕੰਪਲੀਟ ਹੋਇਆ ਤੇ ਮੈਂ ਉਹ ਕਾਪੀ ਉਹਨਾਂ ਨੂੰ ਦਿੱਤੀ।
ਜੀ ਜੀ। ਹਾਂ।
ਉਹਨਾਂ ਨੇ ਦੋ ਦਿਨ ਲਗਾ ਕੇ ਉਹਨੂੰ ਪੜ੍ਹਿਆ ਔਰ ਪੜ੍ਹ ਕੇ ਇਤਨੇ ਖੁਸ਼ ਹੋਏ ਕਿ ਮੈਨੂੰ ਗਲੇ ਨਾਲ ਲਗਾ ਕੇ ਆਸ਼ੀਰਵਾਦ ਦਿੱਤਾ।
ਜੀ। ਜੀ। ਪਰ ਕਹਿਣ ਤੋਂ ਭਾਵ ਕਿ ਤੁਸੀਂ ਸ਼ੁਰੂਆਤੀ ਦੌਰ ਤੋਂ ਹੀ ਆਪਣੇ ਘਰ ਦੇ ਪਿਛੋਕੜ ਤੋਂ ਹੀ ਮਾਂ-ਬਾਪ ਦੀਆਂ ਜਿਹੜੇ ਤੁਹਾਨੂੰ ਵੈਲਿਊਜ਼ ਮਿਲੀਆਂ, ਉਹਨਾਂ ਨੇ ਤੁਹਾਨੂੰ ਇਸ ਵਾਰ ਬੜਾ ਪ੍ਰੇਰਿਤ ਕੀਤਾ, ਪੰਜਾਬੀ ਨਾਵਲਕਾਰ ਬਣਨ ਵਿੱਚ ਪ੍ਰੇਰਿਤ ਕੀਤਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਉਹ ਫਿਰ ਜਦੋਂ ਮੈਂ ਸੋਲਾਂ ਸਾਲ ਦੀ ਉਮਰ ਵਿੱਚ ਨਾਵਲ, ਪਹਿਲਾ ਨਾਵਲ ਲਿਖਿਆ, ਲੇਕਿਨ ਕਸ਼ਮੀਰ ਵਿੱਚ ਐਸੀ ਕੋਈ ਵਿਵਸਥਾ ਨਹੀਂ ਸੀ ਕਿ ਉਹਨੂੰ ਮੈਂ ਪ੍ਰਕਾਸ਼ ਕਰ ਸਕਾਂ ਔਰ ਮੈਂ ਹੈ ਵੀ ਉਮਰ ਵੀ ਛੋਟੀ ਸੀਗੀ, ਤੇ ਇਸ ਕਰਕੇ ਉਹ ਨਾਵਲ ਇਸੇ ਤਰ੍ਹਾਂ ਲੋਕ ਪੜ੍ਹਦੇ ਰਹੇ, ਕਦੀ ਕਿਸੇ ਨੂੰ ਦੇਤਾ, ਕਦੀ ਕਿਸੇ ਨੂੰ ਦੇਤਾ ਪੜ੍ਹਨ ਵਾਸਤੇ।
ਹੂੰ। ਜੀ ਜੀ। ਜਿਹਨੂੰ ਪ੍ਰਕਾਸ਼ਿਤ ਕਰ ਸਕਦੇ ਜਾਂ ਛੋਟੀ ਸੀ, ਹਾਂਜੀ ਹਾਂਜੀ। ਅੱਛਾ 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 ਹਾਂ।
ਉਹ ਪੜ੍ਹਦਿਆਂ ਪੜ੍ਹਦਿਆਂ ਹੀ ਕਿਤੇ ਗਾਇਬ ਹੋ ਗਿਆ, ਪਤਾ ਨਹੀਂ ਲੱਗਾ।
ਅੱਜ ਤੁਸੀਂ ਇੱਕ ਗੱਲ ਹੋਰ ਦੱਸੋ ਜੀ, ਤੁਹਾਡੀ ਅੱਜ ਤੱਕ ਕਿਤਨੇ ਕੁ ਨਾਵਲ ਦੀਆਂ ਕਿਤਾਬਾਂ ਤੁਸੀਂ ਲਿਖ ਚੁੱਕੇ ਹੋ? ਨਾਵਲਿਸਟ ਕਿੰਨੇ ਕੁ ਨਾਵਲ ਲਿਖ ਚੁੱਕੇ ਹੋ ਆਪਣੀ?
ਮੇਰੇ ਜੀ ਗਿਆਰਾਂ ਨਾਵਲ ਹੋ ਚੁੱਕੇ ਹੋਏ ਨੇ।
ਅੱਛਾ।
ਔਰ ਜੰਮੂ ਕਸ਼ਮੀਰ ਦੇ ਵਿੱਚ ਇੱਕ ਰਿਸ਼ਪਾਲ ਸਿੰਘ ਬਾਲੀ ਨੇ, ਉਹ ਵੀ ਬਾਰਾਮੂਲੇ ਦੇ ਨੇ।
ਹੂੰ ਹੂੰ ਜੀ ਜੀ ਜੀ।
ਉਹਨਾਂ ਨੇ ਬਾਰਾਂ ਨਾਵਲ ਲਿਖੇ ਨੇ ਤੇ ਮੇਰੇ ਗਿਆਰਾਂ ਨਾਵਲ ਹੋ ਗਏ ਨੇ, ਤੇ ਹੋ ਸਕਦਾ ਹੋ ਸਕਦਾ ਅਗਲੇ ਸਾਲ ਅਗਲੇ ਸਾਲ ਮੇਰੇ ਵੀ ਬਾਰਾਂ ਹੋ ਜਾਣ।
ਅੱਛਾ, ਗਿਆਰਾਂ ਨਾਵਲ। ਤੁਸੀਂ ਉਹਨਾਂ ਦੀ ਕੰਪੀਟੀਸ਼ਨ ਵਿੱਚ ਲੱਗੇ, ਉਹਨਾਂ ਦੀ ਰਿਕਾਰਡ ਨੂੰ ਬੀਟ ਕਰ ਜਾਓਗੇ। ਰਿਕਾਰਡ ਨੂੰ ਬੀਟ ਕਰ ਜਾਓਗੇ ਹੈ।
ਹਾਂ, ਤੇ ਇਹ ਹੈ।
ਅੱਛਾ, ਮੈਂ ਤੁਹਾਨੂੰ ਇੱਕ ਸਵਾਲ ਜਿਹੜਾ ਸਾਨੂੰ ਬੜਾ ਆਮ ਖਾਸ ਕੇ ਸਾਡੇ ਦਿਮਾਗ 'ਚ ਬੜਾ ਬੈਠਾ ਰਹਿੰਦਾ ਹੈ, ਮੈਂ ਜਿਤਨੇ ਵੀ ਨਾਵਲ ਤੁਹਾਡੇ ਦੇਖੇ ਜਾਂ ਜਿਤਨੇ ਪੜ੍ਹੇ, ਉਹਨਾਂ ਵਿੱਚ ਇੱਕ ਰਿਸ਼- ਨਾਵਲ ਤੁਹਾਡਾ ਪੜ੍ਹਿਆ ਸੀ ਬੇਨਾਮ ਰਿਸ਼ਤੇ। ਉਹ ਬੇਨਾਮ ਰਿਸ਼ਤੇ ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਕਰੀਬਨ ਦਸ ਵਾਰੀ ਪੜ੍ਹਿਆ।
ਹਾਂਜੀ
ਬੇਨਾਮ ਰਿਸ਼ਤੇ ਵਿੱਚ ਜੋ ਕਹਾਣੀ ਉਸ ਵੇਲੇ ਲਿਖੀ ਗਈ ਤੁਹਾਡੇ ਵੱਲੋਂ, ਨਾਵਲ ਵਿੱਚ ਲਿਖੀ ਗਈ, ਤਕਰੀਬਨ ਤਕਰੀਬਨ ਮੇਰੀ ਏਜ ਗਰੁੱਪ ਦੇ ਵਿੱਚ ਉਹ ਮੇਰੇ ਸਾਹਮਣੇ ਉਹ ਕਹਾਣੀ ਵਾਪਰੀ।
ਹਾਂਜੀ ਹਾਂਜੀ
ਉਹ ਕਹਾਣੀ ਤੁਸੀਂ ਬਾਅਦ ਵਿੱਚ ਉਹਨੂੰ ਨਾਵਲ ਦੇ ਰੂਪ ਵਿੱਚ ਲਿਖਿਆ। ਜਿਸ ਵੇਲੇ ਮੈਨੂੰ ਪੜ੍ਹਿਆ ਤਾਂ ਮੈਨੂੰ ਲੱਗਿਆ ਕਿ ਕਹਾਣੀ ਫਿਰ ਦੁਬਾਰਾ ਮੇਰੀ ਅੱਖਾਂ ਸਾਹਮਣੇ ਰਿਵਾਈਜ਼ ਹੋ ਗਈ। ਤੁਸੀਂ ਇਸ ਬੇਨਾਮ ਰਿਸ਼ਤੇ ਦੀ ਕਹਾਣੀ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ।
ਬਿਲਕੁਲ ਬਿਲ- ਉਹ ਸੱਚੀ ਕਹਾਣੀ ਹੈਗੀ ਹੈ।
ਅੱਛਾ, ਸੱਚੀ ਕਹਾਣੀ ਹੈ, ਮੇਰੇ ਸਾਹਮਣੇ ਬੀਤੀ ਹੋਈ ਕਹਾਣੀ ਹੈ।
ਔਰ ਉਹ ਕਹਾਣੀ ਇੱਕ ਬਦਕਿਸਮਤੀ ਸੀਗੀ, ਇੱਕ ਸਿੱਖ ਲੜਕੀ ਮੁਸਲਮਾਨ ਨਾਲ ਭੱਜ ਗਈ।
ਹੂੰ ਹਾਂਜੀ ਹਾਂ ਹਾਂ ਹਾਂ, ਕਿਸੇ ਇੰਟਰਕਾਸਟ ਮੈਰਿਜ ਦੀ ਦੌੜ ਗਈ ਸੀ। ਹਾਂ,
ਫਿਰ ਅਸੀਂ ਉਹਨੂੰ ਵਾਪਸ ਲਿਆਂਦਾ।
ਠੀਕ ਠੀਕ, ਹਾਂਜੀ ਹਾਂਜੀ, ਹਾਂ ਹਾਂ,
ਮੈਂ ਵੀ ਉੱਥੇ ਹੀ ਸਾਂ। ਅ- ਉਹਦੇ ਡਾਕਟਰ ਅ, ਪ੍ਰੇਮ ਸਿੰਘ ਸੀਗੇ, ਸੇਵਾ ਸਿੰਘ ਸੀਗੇ, ਔਰ ਅਮ, ਕੀ ਨਾਂ ਹੈਗਾ ਇਹਦਾ, ਮਸਤਾਨਾ ਜੀ ਸੀ, ਅਜੀਤ ਸਿੰਘ ਮਸਤਾਨਾ।
ਠੀਕ ਠੀਕ ਠੀਕ, ਹੂੰ ਅੱਛਾ, ਹੂੰ
ਅਸੀਂ ਸਾਰਿਆਂ ਮਿਲ ਕੇ ਉਸ ਲੜਕੀ ਨੂੰ ਵਾਪਸ ਵਸਾਇਆ।
ਅੱਛਾ।
ਪਰ ਉਹ ਵਸਾਉਣ ਤੋਂ ਬਾਅਦ ਉਹ ਲੜਕੀ ਪਤਾ ਨਹੀਂ ਕਿਸ ਕਾਰਨ ਉਹ ਵਸ ਨਹੀਂ ਸਕੀ।
ਹੂੰ ਉਹ ਪੜ੍ਹਿਆ ਨਾਵਲ ਦੇ ਵਿੱਚ ਸਾਰਾ ਅਸੀਂ ਪੜ੍ਹਿਆ ਹੈ, ਉਹਦੇ ਬਹੁਤ ਸਾਰੇ ਕਾਰਨ ਵੀ ਲਿਖੇ, ਪੜ੍ਹੇ ਵੀ ਗਏ ਨਾ।
ਹਾਂ, ਵਸ ਨਹੀਂ ਸਕ ਹਾਂ, ਵਸ ਨਹੀਂ ਸਕੀ।
ਅੱਛਾ, ਮੇਰੇ ਕਹਿਣ ਦਾ ਭਾਵ ਕਿ ਉਹ ਬੇਨਾਮ ਰਿਸ਼ਤੇ ਦੀ ਕਹਾਣੀ ਜੋ ਅਸੀਂ ਦੇਖੀ ਸੀ, ਸੁਣੀ ਸੀ ਉਸ ਵੇਲੇ, at the time I was hardly eighteen year old, ਜਿਸ ਵੇਲੇ ਉਹ ਕਹਾਣੀ ਵਾਪਰੀ ਸੀ। ਉਸ ਤੋਂ ਤੁਹਾਡੀ ਉਮਰ ਮੇਰਾ ਖਿਆਲ ਜ਼ਿਆਦਾ ਹੋਏਗੀ।
ਅੱਸੀ ਸਾਲ ਮੇਰੀ ਉਮਰ ਹੈਗੀ ਹੈ।
ਉਸ ਵੇਲੇ ਕਿੰਨੀ ਸੀ ਜਦੋਂ ਬੇਨਾਮ ਰਿਸ਼ਤੇ ਦੀ ਕਹਾਣੀ ਵਾਪਰੀ ਹੈ?
ਉਸ ਜਦੋਂ ਕਿ ਬੇਨਾਮ ਰਿਸ਼ਤੇ ਜਦੋਂ ਇਹ ਵਾਰਦਾਤ ਹੋਈ ਹੈ, ਪੱਚੀ ਛੱਬੀ ਸਾਲ ਦਾ ਹੋਵਾਂਗਾ, ਔਰ ਪੰਤਾਲੀ ਸਾਲ ਉਹ ਕਹਾਣੀ ਮੇਰੇ ਅੰਦਰ ਵਸੀ ਰਹੀ ਹੈ, ਵਸੀ ਰਹੀ ਹੈ।
ਹਾਂਜੀ ਅੱਛਾ, ਅੰਦਰ ਸਮੋ ਕੇ ਬੈਠੀ ਰਹੀ। ਨਹੀਂ, ਜਿਸ ਵੇਲੇ ਉਹ ਕਹਾਣੀ ਵਾਪਰੀ ਉਸ ਦੇ ਪੰਤਾਲੀ ਸਾਲ ਬਾਅਦ ਤੁਸੀਂ ਇਹਨੂੰ ਕਲਮਬੰਦ ਕੀਤਾ, ਉਹਦਾ ਕਾਰਨ ਜੀ ਇਤਨਾ ਵੱਡਾ?
ਹਾਂਜੀ ਹਾਂਜੀ। ਉਹਦਾ ਕਾਰਨ ਇਹ ਸੀਗਾ ਕਿ ਮੈਂ ਵਿੱਚੋਂ ਪੰਤਾਲੀ ਸਾਲ ਕੁਛ ਲਿਖਿਆ ਨਹੀਂ, ਲਿਖਾਂ ਲਿਖਿਆ ਨਹੀਂ, ਔਰ ਉਹ ਬਸ ਆਪਣੇ
ਅੱਛਾ, ਲਿਖਣ ਦੇ ਵਿੱਚ ਤੁਸੀਂ ਰੁਚੀ, ਹਾਂ, ਕੋਈ ਸਮਾਜਿਕ ਘਰੇਵੇਂ ਜ਼ਿੰਮੇਵਾਰੀਆਂ ਰਹਿ ਗਈਆਂ ਜਾਂ ਘਰੇਲੂ ਜ਼ਿੰਮੇਵਾਰੀਆਂ ਰਹਿ ਗਈਆਂ?
ਹਾਂ ਕਿ ਬੱਚੇ ਸੀਗੇ, ਉਹਨਾਂ ਹਾਂ, ਕ- ਉਹਨਾਂ ਦੀ ਜ਼ਿੰਮੇਵਾਰੀਆਂ ਸੀਗੀਆਂ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਵੱਡੇ ਕਰਨਾ, ਵਿਆਹ ਸ਼ਾਦੀਆਂ ਕਰਨ ਤੋਂ ਬਾਅਦ ਉਹ ਜ਼ਿੰਮੇਵਾਰੀਆਂ ਨਿਭਾਉਣ ਤੋਂ ਬਾਅਦ।
ਠੀਕ, ਹਾਂ, ਠੀਕ ਠੀਕ, ਆਪਣੀ ਜ਼ਿੰਮੇਵਾਰੀਆਂ ਵੀ ਲੱਗੇ ਰਹਿ ਗਏ, ਲੇਕਿਨ ਤੁਹਾਡੇ ਦਿਮਾਗ ਜ਼ਿਹਨ ਵਿੱਚ ਉਹ ਕਹਾਣੀ ਬੈਠੀ ਰਹੀ।
ਬਿਲਕੁਲ ਬਿਲਕੁਲ ਕੈਥੀ ਦੇ ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਉਸ ਦੌਰਾਨ ਗੁਜ਼ਰੀਆਂ ਹੈਗੀਆਂ ਨੇ, ਜਿਹੜੀਆਂ ਮੈਂ ਦੇਖੀਆਂ ਹੈਗੀਆਂ ਨੇ।
ਅੱਛਾ, ਠੀਕ ਹੈ।
ਉਹਨਾਂ ਕਹਾਣੀਆਂ ਨੂੰ ਮੈਂ ਹੁਣ ਦੁਬਾਰਾ ਤੋਂ ਉਹਦਾ ਨਾਵਲੀਕਰਨ ਕਰ ਰਿਹਾ ਵਾਂ।
ਮੇਰੇ ਖਿਆਲ ਇਹ ਕਹਾਣੀ ਅਰਲੀ ਏਟੀਜ਼ ਦੀ ਹੈ, ਅਰਲੀ ਏਟੀਜ਼ ਦੀ ਕਹਾਣੀ ਹੈ ਉਹ ਜਿਹੜੀ ਤੁਸੀਂ ਬੇਨਾਮ ਰਿਸ਼ਤੇ ਦੀ ਕਹਾਣੀ ਲਿਖੀ ਹੈ, ਅਰਲੀ ਏਟੀਜ਼ ਦੀ ਹੋਣੀ ਚਾਹੀਦੀ ਹੈ।
ਹੂੰ।
ਨਹੀਂ, ਮੈਂ ਇਹ ਕਹਾਣੀ ਉਹ ਪਚੱਤਰ ਛਿਆਸੀ ਦਾ ਮਸਲਾ ਹੈਗਾ, ਲੇਕਿਨ ਮੈਂ ਕਹਾਣੀ ਇਹ ਲਿਖੀ ਹੈਗੀ ਹੈ ਦੋ ਹਜ਼ਾਰ ਵੀਹ ਦੇ ਵਿੱਚ।
ਪਚੱਤਰ ਛੇ ਦੀਆਂ, ਅਰਲੀ ਏਟੀਜ਼ ਦੀਆਂ, ਜੀ ਹਾਂ। ਪਰ ਇਤਨੀ ਦੇਰ ਤੱਕ ਤੁਹਾਡੇ ਦਿਮਾਗ ਦੇ ਵਿੱਚੋਂ, ਤੁਹਾਡੀ ਜ਼ਿਹਨ ਦੇ ਵਿੱਚੋਂ ਬੈਠੀ ਰਹੀ ਜੀ ਕਹਾਣੀ ਜੀ ਪੂਰੀ ਦੀ ਪੂਰੀ?
ਬਿਲਕੁਲ ਉਹ ਕਹਾਣੀ ਸੀ, ਕਿਉਂਕਿ ਉਸ ਉਸ ਕਹਾਣੀ ਦਾ ਮੈਂ ਇੱਕ ਆਪ ਪਾਤਰ ਸਾਂ।
ਐਜ਼ it is ਬੈਠੀ ਰਹੀ। ਪਾਤਰ ਸੋਚੇ, ਠੀਕ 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 ਠੀਕ।
ਹਾਂ, ਇਸ ਕਰਕੇ ਮੈਨੂੰ ਪੂਰੀ ਉਹ ਕਹਾਣੀ ਯਾਦ ਸੀਗੀ।
ਹਾਂ ਹਾਂ।
ਏਵਨ ਉਹ ਲੜਕੀ ਨੂੰ ਜਿਸ ਵਕਤ ਵਿਆਹ ਕਰਕੇ ਡੋਲੀ ਉਹਦੀ ਲੈ ਕੇ ਗਏ, ਉਹ ਰਾਤ ਨੂੰ ਉਹ ਜਿੱਥੇ ਉਹਦਾ ਮਤਲਬ ਵਿਆਹੀ ਸੀਗੀ, ਉੱਥੇ ਰਾਤ ਨੂੰ ਜਿਸ ਤਰ੍ਹਾਂ ਭਰਾ ਕੁੜੀਆਂ ਦੇ ਨਾਲ ਜਾਂਦੇ ਨਾ, ਇਸ ਤਰੀਕੇ ਨਾਲ ਮੈਂ ਆਪ ਆਪ ਉਸ ਕੁੜੀ ਦੇ ਨਾਲ ਉੱਥੇ ਭਰਾ ਬਣ ਕੇ ਉਸ ਘਰ ਦੇ ਵਿੱਚ ਗਿਆ।
ਅੱਛਾ। ਹਾਂ। ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਬੜਾ ਐਕਟਿਵ ਰੋਲ ਅਦਾ ਕੀਤਾ। ਅੱਛਾ, ਇੱਕ ਮੈਨੂੰ ਹੋਰ ਤੁਹਾਡਾ ਸਵਾਲ ਅਸੀਂ ਪੁੱਛਿਆ ਜੀ ਕਿ ਤੁਹਾਡੇ ਜਿਤਨੇ ਵੀ ਨਾਵਲ ਅਸੀਂ ਪੜ੍ਹੇ ਨੇ, ਉਹਨਾਂ ਵਿੱਚ ਤੁਸੀਂ ਔਰਤ ਪੱਖੀ ਲਿਖਦੇ ਹੋ, ਇਹਦਾ ਮੇਨ ਕਾਰਨ?
ਦੇਖੋ, ਦੋ ਪਾਤਰ ਹੀ ਨੇ ਜ਼ਿੰਦਗੀ ਵਿੱਚ, ਮਰਦ ਔਰ ਔਰਤ।
ਜੀ ਜੀ ਜੀ।
ਮਰਦ ਆਪਣੀ ਲਾਈਫ ਦੇ ਵਿੱਚ ਕੁਛ ਵੀ ਕਰ ਲੈਂਦਾ ਹੈਗਾ, ਉਹਨੂੰ ਕੋਈ ਪੁੱਛਣ ਵਾਲਾ ਨਹੀਂ ਹੁੰਦਾ।
ਹੂੰ ਹੂੰ। ਹਾਂ, ਦੋਨੋਂ ਅਗਰ ਇੱਕੋ ਕਿਸਮ ਦਾ ਜ਼ੁਲਮ ਕਰ ਲੈਣ ਤੇ ਫਿਰ ਵੀ ਉਹਦਾ ਜੁਰਮ ਜ਼ਿਆਦਾ ਮੰਨਿਆ ਜਾਂਦਾ ਹੈ ਔਰਤ ਦਾ।
ਹਾਂ, ਲੇਕਿਨ ਔਰਤ ਜਿਹੜੀ ਹੈਗੀ ਹੈ, ਉਹ ਹਮੇਸ਼ਾ ਜ਼ਿੰਦਗੀ ਸਾਰੀ ਉਸਦੀ ਦੁੱਖ ਵਿੱਚ, ਤਕਲੀਫ ਵਿੱਚ, ਤਰਾਸਦੀ ਵਿੱਚ ਗੁਜ਼ਰਦੀ ਹੈਗੀ ਹੈ।
ਹਾਂ। ਜੀ ਜੀ ਜੀ।
ਉਹ ਪਿਓ ਦੇ ਘਰ ਵੀ ਪਿਓ, ਹਾਂ,
ਬਹੁਤਾ ਕਰਕੇ ਬਹੁਤਾ ਕਰਕੇ ਉਹ ਡੋਮੀਨੇਟ ਰਹਿੰਦੀ ਹੈ।
ਉਹਦਾ ਘਰ, ਪਿਓ ਦਾ ਘਰ ਵੀ ਉਹਦਾ ਘਰ ਨਹੀਂ ਹੁੰਦਾ।
ਅੱਛਾ।
ਭਰਾ ਭੈਣ ਦੇ ਹੋਣ ਤੇ ਵੀ ਉਹ ਪਿਓ ਦੇ ਘਰ ਦੀ ਵਸਨੀਕ ਨਹੀਂ ਹੁੰਦੀ।
ਜੀ ਜੀ ਜੀ।
ਔਰ ਧੀ ਹੋ ਕੇ ਧੀ ਵੀ ਕਦੋਂ ਮਤਲਬ ਅਸੀਂ ਸੋਚਦੇ ਹੈਗੇ ਹਾਂ ਪਰਾਇਆ ਧਨ ਹੈਗਾ।
ਹਾਂ ਹਾਂ। ਉਸ ਨੂੰ ਹਮੇਸ਼ਾ ਪਰਾਇਆ ਹੀ ਕਿਹਾ ਜਾਂਦਾ, ਪਰਾਇਆ ਧਨ, ਪਰਾਇਆ ਧਨ ਜਾਂ ਪਰਾਏ ਘਰ ਜਾਣਾ ਹੈ ਜੀ।
ਇਸ ਕਰਕੇ ਉਹ ਜਿਤਨੀ ਤਰਾਸਦੀ ਹੈਗੀ ਹੈ ਔਰਤ ਦੀ, ਉਸ ਤਰਾਸਦੀ ਨੂੰ ਮੈਂ ਮਤਲਬ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰਦਾ ਹੈਗਾ ਵਾਂ ਬੜੀਆਂ ਅਲੱਗ ਅਲੱਗ ਕਹਾਣੀਆਂ ਦੇ ਵਿੱਚ, ਤਾਂ ਕਿ ਇੱਕ ਮੈਸੇਜ ਸਮਾਜ ਨੂੰ ਮੈਸੇਜ ਜਾਏ ਕਿ ਔਰਤ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਅਹਿਮ ਹਿੱਸਾ ਹੈ।
ਹੂੰ। ਹਾਂਜੀ ਹਾਂਜੀ। ਜੀ ਜੀ। ਅਲੱਗ-ਅਲੱਗ ਕਹਾਣੀ ਦੇ ਵਿੱਚ, ਹਾਂ। ਜੀ ਜੀ। ਇੱਕ ਬੜਾ ਬੜਾ ਅਹਿਮ ਹਿੱਸਾ ਹੈ ਜੀ। ਹਾਂਜੀ ਹਾਂ।
ਔਰਤ ਨਹੀਂ ਹੋਏ ਹੋਏਗੀ ਤੇ ਇਹ ਸੰਸਾਰ ਦੀ ਉਤਪਤੀ ਨਹੀਂ ਹੋਏਗੀ, ਇਹ ਮਰਦ ਨਹੀਂ ਹੋਏਗਾ।
ਤੇ ਸੰਸਾਰ ਦੀ ਉਤਪਤੀ ਨਹੀਂ ਹੋਏਗੀ, ਨਹੀਂ ਬਿਲਕੁਲ ਨਹੀਂ।
ਇਸ ਕਰਕੇ ਉਸ ਵੱਲ ਮੇਰਾ ਧਿਆਨ ਜ਼ਿਆਦਾ ਰਹਿੰਦਾ ਹੈ ਕਿ ਮੈਂ ਔਰਤ ਦੇ ਪੱਖ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਦਾ।
ਅਗਰ ਇਹ ਗੱਲ ਕਹੀ ਜਾਵੇ ਜੀ ਕਿ ਗੁਰੂ ਨਾਨਕ ਦੇ ਉਹਨਾਂ ਅਸੂਲਾਂ ਨੂੰ ਤੁਸੀਂ ਬੜੀ ਦ੍ਰਿੜਤਾ ਨਾਲ ਪਾਲਣਾ ਕਰਦੇ ਹੋ, ਇਹ ਗੱਲ ਠੀਕ ਹੋਵੇਗੀ ਨਾ?
ਬਿਲਕੁਲ ਸਹੀ ਹੈ।
ਗੁਰੂ ਨਾਨਕ ਦੇ ਉਹਨਾਂ ਫਰਮਾਨਾਂ ਨੂੰ ਹੈ ਕਿ ਔਰਤ ਪੱਖੀ ਹਮੇਸ਼ਾ ਕਰਕੇ ਦੇਖਿਆ ਜਾਂਦਾ ਕਿ ਮਰਦ ਪ੍ਰਧਾਨਤਾ ਵਿੱਚ ਔਰਤ ਨੂੰ ਡੋਮੀਨੇਟ ਕੀਤਾ ਜਾਂਦਾ ਹੈ, ਮਰਦ ਦੀ ਹਮੇਸ਼ਾ ਡੋਮੀਨੇਸ਼ਨ ਰਹਿੰਦੀ ਹੈ, ਤੇ ਤੁਸੀਂ ਔਰਤ ਦੇ ਉਹਨਾਂ ਜਜ਼ਬਾਤਾਂ ਨੂੰ ਆਪਣੀ ਕਹਾਣੀ 'ਚ ਲੈ ਕੇ ਆਉਂਦੇ ਹੋ, ਬੜੀ ਕਾਮਯਾਬੀ ਨਾਲ ਲੈ ਕੇ ਆਉਂਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ। ਹਾਂ, ਸਹੀ ਹੈ। ਕਹਾਣੀਆਂ ਲੈ ਕੇ ਆਉਂਦਾ ਵਾਂ। ਠੀਕ।
ਇਸ ਤੋਂ ਇਲਾਵਾ ਵੀ ਤੁਹਾਡੀ ਬਹੁਤ ਸਾਰੀਆਂ ਬੁੱਕਸ ਅਸੀਂ ਦੇਖੀਆਂ, ਤੁਸੀਂ ਉਹਨਾਂ ਬੁੱਕਸ ਬਾਰੇ ਵੀ ਕੋਈ ਆਪਣਾ ਚਾਨਣਾ ਪਾਓ ਜੀ, ਜਿਹੜੀਆਂ ਬਾਕੀ ਲਿਖੀਆਂ ਗਈਆਂ ਔਰ ਕਿਸ ਕਿਸ ਵਿਸ਼ੇ ਤੇ ਲਿਖੀਆਂ ਗਈਆਂ।
ਦੇਖੋ, ਇੱਕ ਔਰਤ ਦੀ ਇੱਥੇ ਸਾਹਮਣੇ ਨਾਵਲ ਪਿਆ ਹੈਗਾ, ਨਦੀ ਤੇ ਨਾਰੀ।
ਹਾਂਜੀ ਹਾਂ। ਜੀ ਜੀ।
ਇਹ ਵੀ ਇੱਕ ਔਰਤ ਦੀ ਕਹਾਣੀ ਹੈਗੀ ਹੈ।
ਹਾਂਜੀ ਹਾਂ।
ਛੋਟੀ ਹੁੰਦੀ ਹੈਗੀ ਹੈ, ਉਹਦੀ ਮਾਂ ਮਰ ਜਾਂਦੀ ਹੈ ਔਰ ਭੈਣ ਵੱਡੀ ਹੁੰਦੀ ਹੈ, ਭੈਣ ਦੀ ਸ਼ਾਦੀ ਹੋ ਜਾਂਦੀ ਹੈ।
ਹੂੰ। ਠੀਕ। ਹੂੰ। ਠੀਕ ਹੈ।
ਫਿਰ ਔਰ ਉਸ ਤੋਂ ਬਾਅਦ ਉਹ ਆਪਣੇ ਬਲ ਬੂਤੇ ਤੇ ਉਹ ਸਾਰੇ ਪਰਿਵਾਰ ਨੂੰ ਪਾਲਦੀ ਹੈ।
ਹੂੰ ਪਾਲਣਾ ਕਰਦੀ ਹੈ।
ਉਹਦਾ ਛੋਟਾ ਭਰਾ ਹੁੰਦਾ, ਉਹਨੂੰ ਪਾਲਦੀ, ਵੱਡਾ ਕਰਦੀ, ਉਹਦਾ ਵਿਆਹ ਕਰਦੀ ਹੈਗੀ ਹੈ।
ਹਾਂਜੀ ਹਾਂ। ਠੀਕ ਠੀਕ ਹੈ।
ਔਰ ਸਾਰੇ ਇਲਾਕੇ ਦੇ ਵਿੱਚ ਇਹਦੇ ਉਹਦਾ ਬਹੁਤ ਮਾਨ ਸਨਮਾਨ ਹੁੰਦਾ ਹੈ।
ਹੂੰ ਹੂੰ ਠੀਕ ਹੈ।
ਗਰੀਬਾਂ ਦੀ ਮਦਦ ਕਰਦੀ ਹੈ, ਜਿਸ ਨੂੰ ਕਿਸੇ ਚੀਜ਼ ਦੀ ਲੋੜ ਹੋਵੇ ਉਹ ਉਹਨੂੰ ਪੂਰਾ ਕਰਦੀ ਹੈ।
ਹਾਂਜੀ ਹਾਂ। ਹੂੰ
ਔਰ ਉਸ ਤੋਂ ਬਾਅਦ ਲਾਸਟ ਵਿੱਚ ਜਿਸ ਵਕਤ ਉਹਦਾ ਪੁੱਤਰ
ਹੂੰ
ਆਉਂਦਾ ਹੈ ਉਹਨੂੰ ਮਿਲਣ ਵਾਸਤੇ, ਉਹ ਪਿੰਡ ਰਹਿੰਦੀ ਹੁੰਦੀ ਹੈ, ਉਹਦੀ ਬਹੂ ਉਹਨੂੰ ਆਪਣੇ ਪਤੀ ਨੂੰ ਭੇਜਦੀ ਨਹੀਂ ਹੈ ਕਿ ਤੂੰ ਜਾ ਕੇ ਆਪਣੀ ਮਾਂ ਨੂੰ ਮਿਲ, ਲੇਕਿਨ ਉਹ ਆਉਂਦਾ ਹੈ।
ਜੀ। ਹਾਂ ਹਾਂ। ਠੀਕ ਹੈ। ਹਾਂ।
ਆਉਣ ਤੋਂ ਬਾਅਦ ਉਹਦੀ ਮਾਂ ਉਹਨੂੰ ਕਹਿੰਦੀ ਹੈ ਕਿ ਮੇਰੇ ਤੂੰ ਸਾਹਮਣੇ ਨਹੀਂ ਆਉਣਾ।
ਹੂੰ
ਉਹਦੀ ਪੋਤਰੀ ਵੀ ਹੁੰਦੀ ਹੈਗੀ ਹੈ, ਮਤਲਬ ਉਸ ਬੰਦੇ ਦੀ ਲੜਕੀ ਹੁੰਦੀ ਹੈ, ਔਰਤ ਦੀ ਪੋਤਰੀ ਹੁੰਦੀ ਹੈ।
ਹੂੰ। ਜੀ ਜੀ। ਹਾਂਜੀ ਹਾਂ।
ਉਸ ਪੋ ਔਰਤ ਉਸ ਪੋਤਰੀ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਵਰਗੀ ਬਣੇਂਗੀ ਔਰ ਇਸ ਤਰੀਕੇ ਨਾਲ ਜਿਸ ਤਰ੍ਹਾਂ ਮੈਂ ਆਪਣੀ ਜ਼ਿੰਦਗੀ ਗੁਜ਼ਾਰੀ ਹੈ, ਲੋਕਾਂ ਦੀ ਮਦਦ ਕਰਕੇ, ਲੋਕਾਂ ਦੀਆਂ ਇੱਛਾਵਾਂ ਪੂਰੀਆਂ ਕਰਕੇ, ਇਸ ਤਰੀਕੇ ਨਾਲ ਤੂੰ ਵੀ ਪੂਰਾ ਕਰੇਂਗੀ।
ਹੂੰ ਠੀਕ ਠੀਕ। ਹਾਂ।
ਔਰ ਉਹ ਲੜਕੀ ਲਾਸਟ ਵਿੱਚ ਉਹ ਪੋਤਰੀ ਉਹਦੀ ਉਹ ਉਹਨੂੰ ਚਿਤਾ ਨੂੰ ਲੰਬੂ ਲਗਾਉਂਦੀ ਹੈਗੀ ਹੈ।
ਅਗ- ਅਗਲੇ ਆਉਂਦੀ ਜੀ ਜੀ ਜੀ।
ਤੇ ਉਹ ਇਸ ਤਰੀਕੇ ਨਾਲ ਉਹ ਕਹਾਣੀ ਹੈਗੀ ਹੈ।
ਬੜੀ ਖੂਬਸੂਰਤ ਕਹਾਣੀ ਲਿਖੀ ਜੀ। ਤੁਹਾਡੇ ਇੱਕ ਨਾਵਲ ਅਸੀਂ ਹੋਰ ਵੀ ਦੇਖਿਆ ਜੀ, ਉਸ ਨਾਵਲ ਦਾ ਇੱਕ ਪਿਕਚਰ ਵੀ ਬਣੀ ਹੈ। ਉਹ ਕਿਹੜਾ ਨਾਵਲ ਹੈ ਜੀ? ਸੁਣਨੇ ਸਾਨੂੰ ਆਇਆ ਕਿ ਉਸ ਤੋਂ ਪਾਪ ਦੀ ਪੰਡ ਹੈ।
ਉਹ ਪਾਪ ਦੀ ਪੰਡ ਨਾਵਲ ਹੈ।
ਹਾਂਜੀ ਹਾਂ।
ਹਾਂ, ਉਸ ਨਾਵਲ ਦੀ ਵੀ ਕਹਾਣੀ ਇੱਕ ਆਮ ਹੀ ਹੈ, ਕੋਈ ਵਿਚਿੱਤਰ ਕਹਾਣੀ ਤਾਂ ਨਹੀਂ ਹੈਗੀ ਹੈ।
ਜੀ ਜੀ ਜੀ।
ਇੱਕ ਸ਼ਾਦੀਸ਼ੁਦਾ ਔਰਤ ਬੱਚੇ ਹੋ ਹੋਣ ਦੇ ਬਾਵਜੂਦ ਵੀ ਕਿਸੇ ਪਰਾਏ ਮਰਦ ਨਾਲ ਸੰਬੰਧ ਬਣਾ ਲੈਂਦੀ ਹੈਗੀ ਹੈ।
ਹਾਂ। ਹੂੰ ਵਿਭਚਾਰੀ ਹੋ ਜਾਂਦੀ ਹੈ, ਵਿਭਚਾਰੀ ਹੋ ਜਾਂਦੀ ਹੈ।
ਔਰ ਉਹ ਉਸ ਤਰੀਕੇ ਨਾਲ ਉਹ ਉਹਦਾ ਜਿਹੜਾ ਹਸਬੈਂਡ ਹੈ, ਜਦੋਂ ਉਹਨੂੰ ਪਤਾ ਲੱਗਦਾ ਹੈਗਾ, ਉਹ ਉਸ ਬੰਦੇ ਦਾ ਕਤਲ ਕਰ ਦਿੰਦਾ ਹੈ।
ਠੀਕ। ਜੀ ਜੀ ਜੀ। ਹਾਂ ਹਾਂ।
ਔਰ ਉਹ ਬੀਵੀ, ਉਹ ਔਰਤ ਜਿਹੜੀ ਹੈ, ਉਹ ਦਰਬਦਰ ਹੋ ਜਾਂਦੀ ਹੈ, ਨਾ ਘਰ ਦੀ ਰਹਿੰਦੀ ਹੈ ਨਾ ਘਾਟ ਦੀ ਰਹਿੰਦੀ ਹੈਗੀ ਹੈ।
ਹੂੰ ਕਰਦੇ ਰਹਿੰਦੀ ਹੈ।
ਔਰ ਹਾਂ ਬਿਲਕੁਲ।
ਅੱਛਾ, ਤੁਸੀਂ ਉਸ ਕਹਾਣੀ ਨੂੰ ਵੀ ਹਾਈਲਾਈਟ ਕੀਤਾ ਹੈ।
ਔਰ
ਕੁਝ ਇੱਕ ਤੁਹਾਡੀਆਂ ਕਿਤਾਬਾਂ, ਤੁਹਾਡੀਆਂ ਨਾਵਲ ਕੁਝ ਇੱਕ ਯੂਨੀਵਰਸਿਟੀਆਂ ਵਿੱਚ ਐਜ਼ ਏ ਸਿਲੇਬਸ ਵੀ ਲਏ ਗਏ ਹਨ। ਉਹ ਕਿਹੜੇ ਕਿਹੜੇ ਤੁਹਾਡੇ ਨਾਵਲ ਨੇ ਜਿਹੜੇ ਸਿਲੇਬਸ 'ਚ ਲਏ ਗਏ?
ਇੱਕ ਜੀ ਇਹ ਬੇਨਾਮ ਰਿਸ਼ਤੇ ਤੇ ਇਹ ਸਿਲੇਬਸ ਜੰਮੂ ਯੂਨੀਵਰਸਿਟੀ ਵਿੱਚ ਪੜ੍ਹਾਇਆ ਜਾ ਰਿਹਾ ਹੈਗਾ।
ਇਹ ਵੀ ਲਿਆ ਗਿਆ। ਅੱਛਾ ਅੱਛਾ ਅੱਛਾ, ਮੁਬਾਰਕ ਹੈ ਜੀ।
ਇੱਕ ਹੋਰ ਪਾਪ ਦੀ ਪੰਡ ਹੈ, ਉਹ ਨਾਵਲ ਸਿਰਸਾ ਯੂਨੀਵਰਸਿਟੀ ਵਿੱਚ, ਚੌਧਰੀ ਦੇਵੀ ਦਿਆਲ ਯੂਨੀਵਰਸਿਟੀ ਸਿਰਸਾ ਵਿੱਚ ਪੜ੍ਹਾਇਆ ਜਾ ਰਿਹਾ ਹੈਗਾ।
ਠੀਕ ਹੈ। ਹਾਂਜੀ ਹਾਂ। ਅੱਛਾ, ਠੀਕ ਹੈ।
ਪਾਪ ਦੀ ਪੰਡ ਦੇ ਉੱਤੇ ਮੂਵੀ ਵੀ ਬਣੀ ਹੈ, ਵੈਬ ਸੀਰੀਜ਼ ਵੀ ਬਣੀਆਂ ਨੇ।
ਹੂੰ ਅੱਛਾ। ਠੀਕ।
ਬਾਕੀ ਮੇਰੇ ਨਾਵਲ ਇਹ ਕਿ ਮੈਲਬੌਰਨ, ਮਤਲਬ ਆਸਟ੍ਰੇਲੀਆ, ਕੈਨੇਡਾ, ਇੰਗਲੈਂਡ, ਇਟਲੀ, ਇਹਨਾਂ ਸਾਰੀਆਂ ਪਬਲਿਕ ਲਾਇਬ੍ਰੇਰੀਆਂ ਵਿੱਚ ਉਪਲਬਧ ਹਨ।
ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਹੂੰ ਹਾਂਜੀ ਹਾਂ। ਉਪਲਬਧ ਪਿਆ।
ਲੋਕ ਪੜ੍ਹਦੇ ਹਨ ਔਰ ਉੱਥੇ ਚਰਚਾ ਕਰਦੇ ਨੇ ਇਹਦੇ ਉੱਤੇ ਔਰ ਮੈਨੂੰ ਕਾਲ ਕਰਦੇ ਨੇ ਆਪਣੇ ਉਸ ਨਾਵਲ ਦੇ ਬਾਰੇ ਆਪਣਾ ਵਿਚਾਰ ਦੱਸਣ ਵਾਸਤੇ।
ਠੀਕ ਹੈ। ਅੱਛਾ, ਤੁਸੀਂ ਇੱਕ ਗੱਲ ਸਾਨੂੰ ਹੋਰ ਦੱਸੋ ਜੀ ਕਿ ਪੰਜਾਬੀ ਦੇ ਇਤਨੇ ਪਾਠਕ ਵੀ ਬਣ ਸਕੇ ਹਨ ਕਿ ਪਾਠਕਾਂ ਵਿੱਚ ਤੁਹਾਨੂੰ ਕੋਈ ਰੋਸ਼ ਹੈ ਉਹਨਾਂ ਵੱਲ?
ਇਸ ਤਰ੍ਹਾਂ ਮੈਂ ਪੰਜਾਬ ਦੇ ਵਿੱਚ ਜਿਹੜੇ ਪਾਠਕ ਨੇ, ਉਹਨਾਂ ਲਈ ਤੇ ਮੈਂ ਬਹੁਤ ਮਤਲਬ ਮਾਣ ਮਹਿਸੂਸ ਕਰਦਾ ਵਾਂ।
ਹੂੰ ਜੀ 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 ਹਾਂ ਹਾਂ
ਲੋਕ ਪੜ੍ਹਦੇ ਨੇ ਔਰ ਕਿਤਾਬਾਂ ਖਰੀਦ ਕੇ ਪੜ੍ਹਦੇ ਨੇ।
ਠੀਕ
ਮੇਰੇ ਨਾਵਲਾਂ ਦੇ ਉੱਤੇ ਚਰਚਾ ਹੁੰਦੀ ਹੈਗੀ ਹੈ।
ਠੀਕ ਹੈ, ਵਿਚਾਰ ਚਰਚਾ ਹੁੰਦੀ ਹੈ।
ਹਾਂ, ਲੇਕਿਨ ਇਹ ਜੰਮੂ ਕਸ਼ਮੀਰ ਦੇ ਵਿੱਚ ਇੱਕ ਉਹੀ ਹੈ ਕਿ ਮੰਦਭਾਗਾ
ਹਾਂਜੀ। ਹੂੰ ਪਹਿਲੂ ਵੀ ਸਾਡਾ ਹੈ।
ਹਾਂ ਐਟਮਾਸਫੇਅਰ ਹੈ।
ਹੂੰ ਹਾਂਜੀ ਹਾਂ।
ਇੱਥੇ ਕੋਈ ਪੜ੍ਹਦਾ ਨਹੀਂ। ਅਗਰ ਕਿਸੇ ਨੂੰ ਤੁਸੀਂ ਨਾਵਲ
ਦੇ ਵੀ ਆਓ, ਹਾਂਜੀ ਹਾਂਜੀ ਹਾਂ ਹੋ ਸਕਦਾ ਘਰ ਜਾ ਕੇ ਟੇਬਲ ਤੇ ਰੱਖ ਦੇਵੇ, ਪੜ੍ਹੇ ਨਾ।
ਵਿਮੋਚਨ ਵਕਤ ਦੇ ਵੀ ਦਿਓ, ਉਹਨੇ ਉਹ ਨਾਵਲ ਪੜ੍ਹਨਾ ਨਹੀਂ। ਉਹ ਟੇਬਲ ਤੇ ਰੱਖ ਦਿੰਦੇ ਨੇ, ਫਿਰ ਕਿਤੇ ਦੋ ਚਾਰ ਸਾਲ ਬਾਅਦ ਉਹਨੂੰ ਰੱਦੀ ਵਿੱਚ ਵੇਚ ਦਿੰਦੇ ਨੇ।
ਅੱਛਾ।
ਤੇ ਇਹ ਬਦਕਿਸਮਤੀ ਹੈਗੀ ਹੈ।
ਹੂੰ ਹੂੰ ਇਹ ਰੈਣਾ ਸਾਹਿਬ, ਸਾਨੂੰ ਇੱਕ ਗੱਲ ਹੋਰ ਦੱਸੋ ਕਿ ਅਸੀਂ ਪੰਜਾਬੀ ਦੇ ਇਸ ਅਪਲਿਫਟਮੈਂਟ ਦੇ ਬਾਰੇ ਬੜੀ ਵਾਰੀ ਨੇਤਾਵਾਂ ਲੋਕਾਂ ਕੋਲੋਂ, ਲੀਡਰਾਂ ਕੋਲੋਂ ਸਟੇਜਾਂ ਤੇ ਸੁਣਦੇ ਰਹਿੰਦੇ ਹਾਂ, ਜਦ ਕਿ ਜਦ ਅਸੀਂ ਗਰਾਊਂਡ ਰਿਐਲਿਟੀ ਜਾ ਕੇ ਦੇਖਦੇ ਹਾਂ, ਪੰਜਾਬੀ ਦੀ ਅਪਲਿਫਟਮੈਂਟ ਜਿਤਨਾ ਸਾਹਿਤਕਾਰਾਂ ਨੇ, ਗਜ਼ਲਕਾਰਾਂ ਨੇ ਜਾਂ ਬਾਕੀ ਦੇ ਲੋਕਾਂ ਨੇ ਆਪਣਾ ਯੋਗਦਾਨ ਪਾਇਆ, ਖਾਲੀ ਸਟੇਜਾਂ ਤੇ ਬੋਲਣ ਨਾਲ ਪੰਜਾਬੀ ਦਾ ਕੁਝ ਭਲਾ ਹੋ ਸਕਦਾ ਹੈ, ਪੰਜਾਬੀ ਜ਼ਬਾਨ ਦਾ, ਪੰਜਾਬੀ ਭਾਸ਼ਾ ਦਾ?
ਨਹੀਂ, ਉਹਦਾ ਕਾਰਨ ਇਹ ਹੈ ਕਿ ਅੱਜ ਕੱਲ੍ਹ ਪੰਜਾਬੀ ਬਚਪਨ ਤੋਂ ਪੜ੍ਹਾਈ ਜਾਣੀ ਚਾਹੀਦੀ ਹੈਗੀ ਹੈ, ਘਰਾਂ ਵਿੱਚ ਪੜ੍ਹਾਈ ਜਾਣੀ ਚਾਹੀਦੀ ਹੈਗੀ ਹੈ।
ਹੂੰ ਹੂੰ ਘਰਾਂ ਵਿੱਚ ਪੜ੍ਹਾਈ ਜਾਵੇ, ਘਰਾਂ ਦਾ ਮਾਹੌਲ, ਐਟਮੋਸਫੀਅਰ ਉਹ ਜਿਹਾ ਬਣੇ।
ਔਰ ਜਿਸ ਵਕਤ ਹਰ ਪਿਓ ਮਾਂ ਇਹ ਚਾਹੁੰਦੇ ਨੇ ਸਾਡਾ ਬੱਚਾ ਇੰਜੀਨੀਅਰ ਬਣੇ, ਡਾਕਟਰ ਬਣੇ ਔਰ ਵੱਡਾ ਅਫਸਰ ਬਣੇ, ਤੇ ਇਸ ਕਰਕੇ ਉਹ ਇੰਗਲਿਸ਼ ਸਕੂਲਾਂ ਵਿੱਚ ਬੱਚੇ ਪੜ੍ਹਦੇ ਨੇ।
ਹੂੰ ਡਾਕਟਰ ਤਾਂ ਬਣੇ, ਬਿਲਕੁਲ, ਹਾਂਜੀ ਹਾਂ। ਹਾਂ ਜੀ ਜੀ ਜੀ
ਔਰ ਇੰਨਾ ਲੋਡ ਹੁੰਦਾ ਬੱਚਿਆਂ ਦਾ, ਬੱਚਿਆਂ ਦੇ ਉੱਤੇ
ਜੀ ਜੀ ਹਾਂ
ਕਿ ਹੋਮ ਵਰਕ ਕਰ ਕਰਕੇ ਹੀ ਉਹ ਥੱਕ ਜਾਂਦੇ ਨੇ, ਔਰ ਨਾ ਮਾਂ ਪਿਓ ਕੋਲ ਟਾਈਮ ਹੁੰਦਾ ਤੇ ਨਾ ਉਹ ਬੱਚੇ ਦਾ ਤੇ ਇੰਟਰਸਟ ਹੋਇਆ।
ਹੂੰ
ਅਗਰ ਮਾਂ ਪਿਓ ਉਹਨਾਂ ਨੂੰ
ਹਾਂ, ਪੰਜਾਬੀ ਭਾਸ਼ਾ ਤੇ ਮੇਰੇ ਖਿਆਲ ਕਿਸੇ ਜਗ੍ਹਾ ਵੀ ਆਬਸਟੇਕਲ ਨਹੀਂ ਹੋਣੀ।
ਹੂੰ ਹਾਂ ਮਤ ਔਰ ਔਰ ਕੋਈ ਇੰਨੀ ਔਖੀ ਭਾਸ਼ਾ ਨਹੀਂ ਹੈਗੀ।
ਜਿਹੜੀ ਆਪਣੀ ਮਾਤਰੀ ਭਾਸ਼ਾ ਹੈ, ਕਿਸੇ ਦੇ ਅਪਲਿਫਟਮੈਂਟ ਕੋਈ ਆਬਸਟੇਕਲ ਤੇ ਨਹੀਂ ਹੈ। ਨਹੀਂ, ਹਾਂ, ਬੜੀ ਸਰਲ ਭਾਸ਼ਾ ਹੈ, ਬੜੀ ਮਿੱਠੀ ਭਾਸ਼ਾ ਹੈ।
ਇੱਕ ਹਫ਼ਤੇ ਦਸ ਦਿਨ ਦੇ ਵਿੱਚ ਤੁਸੀਂ ਉਹਨੂੰ ਬੱਚਾ ਸਮਝ ਸਕਦਾ, ਪੜ੍ਹ ਸਕਦਾ ਹੈਗਾ।
ਬੋਲ ਸਕਦੇ ਹੋ, ਸਿੱਖ ਸਕਦੇ ਹੋ, ਹਾਂਜੀ ਹਾਂ।
ਅਗਰ ਬਚਪਨ ਤੋਂ ਹੀ ਇੱਕ ਬੱਚਾ ਪੜ੍ਹਨਾ ਸ਼ੁਰੂ ਕਰੇਗਾ, ਉਹਨੂੰ ਇੱਕ ਇੰਟਰਸਟ ਆਏਗਾ ਔਰ ਇੰਟਰਸਟ ਆਉਣ ਦੇ ਨਾਲ ਹੋਰ ਕਿਤਾਬਾਂ ਵੀ ਪੜ੍ਹੇਗਾ।
ਹਾਂਜੀ ਹਾਂ। ਹੂੰ
ਉਹ ਇੱਕ ਪਾਠਕ ਅਸੀਂ ਉਸ ਤਰੀਕੇ ਨਾਲ ਕ੍ਰੀਏਟ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ।
ਅਗਰ ਪਾਠਕ ਨਹੀਂ ਹੋਏਗਾ ਤੇ ਲਿਖਣ ਦਾ ਕੀ ਫਾਇਦਾ ਹੈਗਾ?
ਲਿਖਣ ਦਾ, ਸਾਹਿਤਕਾਰਾਂ ਦਾ ਤਾਂ ਕੀ ਹੋਏਗਾ?
ਜਿੰਨੇ ਅਸੀਂ ਲੇਖਕ ਹਾਂ, ਉਨੇ ਹੀ ਪਾਠਕ ਹਾਂ, ਔਰ ਉਨੇ ਪਾਠਕ ਵੀ ਨਹੀਂ, ਕਿਉਂਕਿ ਹਰ ਲੇਖਕ ਕਿਸੇ ਦੂਸਰੇ ਦੀ ਕਿਤਾਬ ਪੜ੍ਹਦਾ ਹੀ ਨਹੀਂ ਹੈ।
ਹੂੰ ਹੂੰ ਹਾਂਜੀ ਹਾਂਜੀ। ਨਹੀਂ, ਹਾਂਜੀ ਹਾਂ। ਹਾਂ ਪੜ੍ਹਦੇ ਨਹੀਂ, ਬਿਲਕੁਲ ਨਹੀਂ। ਵੈਸੇ ਜੀ ਇਹ ਗੱਲ ਅਗਰ ਇਸ ਤਰ੍ਹਾਂ ਕਹੀ ਜਾਵੇ ਕਿ ਸਟੇਜਾਂ ਤੇ ਬੋਲਣ ਨਾਲੋਂ ਜ਼ਿਆਦਾ ਹੈ ਕਿ ਅਸੀਂ ਘਰਾਂ ਵਿੱਚ, ਸਾਨੂੰ ਕਿਸੇ ਸਰਕਾਰੀ ਆਰਡਰ ਦੀ ਲੋੜ ਨਹੀਂ, ਕਿਸੇ ਦੀ ਸਾਨੂੰ ਕੋਈ ਮੁਹਤਾਜੀ ਦੀ ਲੋੜ ਨਹੀਂ, ਆਪਣੇ ਘਰਾਂ ਦਾ ਮਾਹੌਲ ਇਹੋ ਜਿਹਾ ਕ੍ਰੀਏਟ ਕਰੀਏ ਕਿ ਅਸੀਂ ਪੰਜਾਬੀ ਜ਼ੁਬਾਨ, ਪੰਜਾਬੀ ਭਾਸ਼ਾ ਨਾਲ ਜੁੜ ਸਕੀਏ, ਆਪਣੇ ਬੱਚਿਆਂ ਨੂੰ ਜੋੜ ਸਕੀਏ।
ਦੇਖੋ, ਇੱਕ ਗਰੁੱਪ ਹੈਗਾ
ਹੂੰ
ਸੰਸਥਾ ਹੈ ਪੰਜਾਬ ਦੇ ਵਿੱਚ, ਜਿਨ੍ਹਾਂ ਨੇ ਮੈਨੂੰ ਬਹੁਤ ਵਾਰੀ ਮਤਲਬ ਆਪਣਾ ਮੈਂਬਰ ਬਣਾ ਕੇ ਇਹ ਕਿਹਾ ਕਿ ਤੁਸੀਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸਮਝਾਓ, ਬੱਚ ਉਹਨਾਂ ਦੀ ਹੈਲਪ ਅਸੀਂ ਕਰ ਸਕਦੇ ਹਾਂ, ਕੋਈ ਸਕੂਲ ਸਕੂਲ ਕਾਪੀਆਂ, ਪੈਨਸਲਾਂ, ਕਿਤਾਬਾਂ ਇਹ ਅਸੀਂ ਦਿਆਂਗੇ ਤਾਂ ਕਿ ਪੰਜਾਬੀ ਬੱਚੇ ਪੜ੍ਹਨ।
ਜੀ ਜੀ ਹਾਂਜੀ ਹਾਂ ਹੂੰ ਜੀ ਜੀ ਹਾਂਜੀ ਹੂੰ ਜੀ ਜੀ
ਮੈਂ ਇੱਕ ਦੋ ਲੋਕਾਂ ਦੇ ਨਾਲ ਇੱਥੇ ਸਾਹਿਤਕਾਰਾਂ ਨਾਲ ਗੱਲ ਕੀਤੀ, ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ।
ਹਾਂਜੀ ਹਾਂ ਹੂੰ
ਔਰ ਮੇਰੇ ਕੋਲ ਤਾਂ ਵੈਸੇ ਹੀ ਟਾਈਮ ਨਹੀਂ ਹੁੰਦਾ ਕਿ ਮੈਂ ਪਿੰਡਾਂ ਵਿੱਚ ਜਾਵਾਂ ਤੇ ਜਾ ਕੇ ਲੋਕਾਂ ਨੂੰ ਪ੍ਰੇਰਿਤ ਕਰਾਂ ਕਿ ਪੰਜਾਬੀ ਪੜ੍ਹੋ।
ਕੋਈ ਹੁੰਗਾਰਾ ਨਹੀਂ ਮਿਲਿਆ। ਹਾਂਜੀ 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 ਜੀ ਜੀ ਪੰਜਾਬੀ ਪੜ੍ਹਨ ਦੇ ਲਈ ਹਾਂ, ਇਹ ਤੇ ਸਲਾਹ ਤੇ ਦੇ ਦੇ ਸਕਦੇ ਹਾਂ, ਸੁਝਾਅ ਤੇ ਦੇ ਸਕਦੇ ਹਾਂ, ਪਰ ਅੱਗੋਂ ਗਰਾਊਂਡ ਰਿਐਲਿਟੀ ਵਿੱਚ ਕੰਮ ਕਰਨ ਲਈ ਕੋਈ ਉਹੋ ਜਿਹੇ ਲੋਕ ਅੱਗੇ ਨਹੀਂ ਆਉਂਦੇ।
ਸਲਾਹ ਦੇ ਸਕਦੇ ਹਾਂ, ਬਿਲਕੁਲ ਬਿਲਕੁਲ। ਉਹ ਨਹੀਂ ਆਉਂਦੇ।
ਅਗਰ ਇਹ ਗੱਲ ਤੁਹਾਡੇ ਕੋਲੋਂ ਪੁੱਛੀ ਜਾਵੇ ਜੀ ਕਿ ਪੰਜਾਬੀ ਦੇ ਅਪਲਿਫਟਮੈਂਟ ਦੇ ਲਈ ਕੋਈ ਦੋ ਤੁਸੀਂ ਸਾਨੂੰ ਸੁਝਾਅ ਦਿਓ ਜਿਨ੍ਹਾਂ ਵਿੱਚ ਅਸੀਂ ਸਾਰੇ ਲੋਕ ਮਿਲ ਕੇ ਇਹ ਕੋਸ਼ਿਸ਼ ਕਰ ਸਕੀਏ ਕਿ ਪੰਜਾਬੀ ਭਾਸ਼ਾ ਦਾ ਹੋਰ ਅਪਲਿਫਟਮੈਂਟ ਹੋ ਜਾਵੇ, ਸਾਰੇ ਘਰਾਂ ਦਾ ਮਾਹੌਲ ਉਹੋ ਜਿਹਾ ਬਣ ਜਾਈਏ, ਕੋਈ ਐਸੇ ਦੋ ਲਫ਼ਜ਼ਾਂ ਸਵਾਲ।
ਸਭ ਤੋਂ ਇਹਦੇ 'ਚ ਇਹੋ ਇੱਕ ਵੱਡਾ ਸੁਝਾਅ ਹੈਗਾ ਕਿ ਜਿੰਨੇ ਮਰਜ਼ੀ ਵੀ ਬੱਚਾ ਕਿਉਂ ਨਾ ਬਿਜ਼ੀ ਹੋਵੇ, ਕਿਉਂ ਨਾ ਸਕੂਲਾਂ ਦਾ ਸਕੂਲ ਦਾ ਭਾਰ ਉਹਦੇ 'ਤੇ ਹੋਵੇ, ਲੇਕਿਨ ਹਰ ਬੱਚੇ ਨੂੰ ਅਸੀਂ <coughs> ਘਰੋਂ ਨਾਨੀ ਦਾਦੀ ਕੋਈ ਤਾਂ ਪੰਜਾਬੀ ਜਾਣਦੀ ਹੋਏਗੀ ਨਾ।
ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂ, ਜਾਣਦੇ ਜਾਣਦੇ ਬਿਲਕੁਲ ਜੀ।
ਹੂੰ ਇਸ ਕਰਕੇ ਉਹਨਾਂ ਨੂੰ ਪੰਜਾਬੀ ਘਰੋਂ ਪੜ੍ਹਾਓ।
ਹਾਂਜੀ
ਪੰਜਾਬੀ ਪੜ੍ਹਾ ਕੇ ਜਿਹੜਾ ਅੱਛਾ ਅੱਛਾ ਸਾਹਿਤ ਹੈ ਜਾਂ ਸਾਡੇ ਗੁਰੂਆਂ ਨੇ ਇਤਨਾ ਕੁਛ ਲਿਖਿਆ, ਇੰਨਾ ਕੁਛ ਹੈਗਾ ਸਾਡੇ ਗੁਰਬਾਣੀ ਦੇ ਵਿੱਚ ਜਾਂ ਸਾਡੇ ਧਰਮ ਦੇ ਵਿੱਚ, ਸਾਡੇ ਇਹ ਜਿਹੜਾ ਅਸੀਂ ਉਹਨਾਂ ਨੂੰ ਪੜ੍ਹਾ ਸਕਦੇ ਹਾਂ ਤਾਂ ਕਿ ਉਹਨਾਂ ਨੂੰ ਇੰਟਰਸਟ ਕ੍ਰੀਏਟ ਹੋਏ ਕਿ ਪੰਜਾਬੀ ਵਿੱਚ ਕੀ ਕੁਛ ਹੈਗਾ ਹੈ।
ਹਾਂ ਹੂੰ ਬਿਲਕੁਲ ਬਿਲਕੁਲ ਹੂੰ ਹਾਂਜੀ ਹਾਂ ਹੂੰ ਹਾਂਜੀ ਹਾਂ।
ਅਤੇ ਇਸ ਕਰਕੇ ਹਾਂ ਹਾਂ ਇੱਕ ਇੱਕ ਇਹੀ ਹੈ ਕਿ ਅਸੀਂ ਘਰਾਂ ਤੋਂ ਸ਼ੁਰੂ ਕਰੀਏ।
ਵੈਸੇ ਵੀ ਪੰਜਾਬੀ ਭਾਸ਼ਾ ਜਿਹੜੀ ਹੈ ਬੜੀ ਮਿੱਠੀ, ਔਰ ਜਿਹੜੀ ਸ਼ਾਹਮੁਖੀ ਪੰਜਾਬੀ ਹੈ ਤੇ ਬਹੁਤ ਹੀ ਮਿੱਠੀ ਹੈ ਜੀ, ਬੜੀ ਮਿਠਾਸ ਵਾਲੀ ਭਾਸ਼ਾ ਹੈ। ਹਾਂਜੀ, ਘਰਾਂ ਤੋਂ ਸ਼ੁਰੂ ਕਰੀਏ, ਆਪਣੇ ਘਰਾਂ ਦਾ ਮਾਹੌਲ ਇਹੋ ਜਿਹਾ ਬਣਾਈਏ।
ਹਾਂ, ਬਿਲਕੁਲ
ਪੰਜਾਬੀ ਦੀਆਂ ਸਟੇਜਾਂ 'ਤੇ ਭਾਸ਼ਣ ਕਰਨ ਨਾਲ ਜਾਂ ਬਾਕੀ ਦੇ ਸਰਕਾਰਾਂ ਕੋਲ ਰੋਸ਼ ਕਰਨ ਨਾਲੋਂ ਚੰਗਾ ਹੈ ਕਿ ਅਸੀਂ ਆਪਣੇ ਘਰਾਂ ਵਿੱਚ ਬੈਠ ਕੇ ਪੰਜਾਬੀ ਦਾ ਉਹ ਮਾਹੌਲ ਕ੍ਰੀਏਟ ਕਰੀਏ, ਆਪਣੇ ਬੱਚਿਆਂ ਨਾਲ ਕਮ ਸੇ ਕਮ ਪੰਜਾਬੀ ਵਿੱਚ ਹੀ ਭਾਸ਼ਾ ਵਿੱਚ ਗੱਲਾਂ ਕਰੀਏ, ਹੈ ਨਾ, ਤਾਂ ਸਾਡਾ ਕੋਈ ਨਾ ਕੋਈ ਪੰਜਾਬੀ 'ਚ ਹੋ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਇੱਕ ਮੇਰਾ ਨਾਵਲ ਹੈਗਾ ਵਿਦਿਆਰਥੀ ਨਾਮਾ, ਉਹ ਬੱਚਿਆਂ ਦੇ ਉੱਤੇ ਹੀ ਹੈਗਾ ਕਿ ਕਿਸ ਤਰੀਕੇ ਨਾਲ ਬੱਚੇ ਪੜ੍ਹਦੇ ਨੇ, ਵੱਡੇ ਹੁੰਦੇ ਨੇ ਔਰ ਕਿਸ ਤਰੀਕੇ ਨਾਲ ਉਹ ਜਿਹੜੀਆਂ ਬੁਰੀਆਂ ਚੀਜ਼ਾਂ ਨੇ ਉਹਨਾਂ ਨੂੰ ਅਵੋਇਡ ਕਰਦੇ ਨੇ।
ਹਾਂਜੀ, ਵਿਦਿਆਰਥੀ ਨਾਮਾ। ਬਿਲਕੁਲ ਬਿਲਕੁਲ ਅੱਛਾ। ਹਾਂ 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 ਠੀਕ।
ਉਹ ਨਾਵਲ ਅੰਮ੍ਰਿਤਸਰ, ਬਟਾਲਾ, ਹੋਰ ਕੀ ਕਹਿੰਦੇ ਨੇ ਬਰਨਾਲੇ, ਕਿੰਨਿਆਂ ਸਕੂਲਾਂ ਦੇ ਵਿੱਚ ਉਹਨਾਂ ਨੇ ਉਹ ਨਾਵਲ ਖਰੀਦੇ ਨੇ ਔਰ ਬੱਚਿਆਂ ਨੂੰ ਪੜ੍ਹਾ ਰਹੇ ਨੇ।
ਹਾਂਜੀ। ਹੂੰ ਜੀ ਜੀ ਐਜ਼ ਸਿਲੇਬਸ 'ਚ ਲਗਾਇਆ ਹੋਇਆ। ਹੂੰ ਅਗਰ ਰੈਣਾ ਸਾਹਿਬ ਇਹ ਗੱਲ ਕਹੀ ਜਾਵੇ ਕਿ ਸਾਹਿਤਕਾਰਾਂ ਨੇ ਆਪਣੇ ਫਰਜ਼ ਨੂੰ ਬਾਖੂਬੀ ਨਿਭਾਇਆ, ਗਜ਼ਲਕਾਰਾਂ ਨੇ, ਕਹਾਣੀਕਾਰਾਂ ਨੇ, ਨਾਵਲਿਸਟਾਂ ਨੇ ਜੋ ਪੰਜਾਬੀ ਭਾਸ਼ਾ ਨਾਲ ਜੁੜੇ ਨੇ, ਆਪਣੇ ਫਰਜ਼ ਨੂੰ ਬਾਖੂਬੀ ਨਿਭਾਇਆ, ਪਰ ਅਗਰ ਫਰਜ਼ ਤੋਂ ਕਿਤੇ ਅਸੀਂ ਕਾਸਰ ਰਹਿ ਗਏ ਹਾਂ ਤੇ ਅਸੀਂ ਮਾਂ-ਬਾਪ ਜਾਂ ਸਾਡੇ ਘਰਾਂ ਦਾ ਮਾਹੌਲ ਜਾਂ ਸਾਡੀ ਸੁਸਾਇਟੀ ਇਸ ਤੋਂ ਕਿਤੇ ਨਾ ਕਿਤੇ ਪਿਛੜੀ ਰਹਿ ਗਈ ਹੈ। ਤੇ ਤੁਹਾਡੀ ਸਾਰਿਆਂ ਦੀ, ਤੁਹਾਡੀ ਸਾਡੀ ਵੀ ਸਾਰਿਆਂ ਦੀ ਅਪੀਲ ਹੈ ਕਿ ਅਸੀਂ ਕੋਸ਼ਿਸ਼ ਕਰੀਏ ਪੰਜਾਬੀ ਭਾਸ਼ਾ ਨੂੰ ਆਪਣੇ ਘਰਾਂ ਦਾ ਸ਼ਿੰਗਾਰ ਬਣਾਈਏ, ਆਪਣੀ ਬੁੱਕਸ ਅੱਛੀਆਂ ਪੜ੍ਹੀਏ, ਪੰਜਾਬੀ ਦੀਆਂ ਬੁੱਕਸ ਅੱਛੀਆਂ ਪੜ੍ਹੀਏ ਔਰ ਬੱਚਿਆਂ ਨਾਲ ਇਹਨਾਂ ਬੁੱਕਸ ਦੀਆਂ ਡਿਸਕਸ਼ਨ ਕਰੀਏ, ਤਾਂ ਸਾਡੀ ਇਹ ਗੱਲ ਬਣ ਸਕਦੀ ਹੈ ਕਿ ਅਸੀਂ ਪੰਜਾਬੀ ਭਾਸ਼ਾ ਦੀ ਡਿਸਕਸ਼ਨ ਕਰਾਂਗੇ ਤੇ ਬੱਚੇ ਵੀ ਸਾਡੇ ਇਸ ਪੰਜਾਬੀ ਭਾਸ਼ਾ ਵੱਲ ਪ੍ਰੇਰਿਤ ਹੋਣਗੇ।
ਬਿਲਕੁਲ ਹਾਂ,
ਕਿਸੇ ਦਾ ਡਾਕਟਰ ਬਣ ਜਾਣਾ, ਇੰਜੀਨੀਅਰ ਬਣ ਜਾਣਾ, ਚੰਗੀ ਪੋਸਟ ਹਾਸਲ ਕਰ ਲੈਣਾ, ਇਹ ਪੰਜਾਬੀ ਭਾਸ਼ਾ ਇਹਦੇ 'ਚ ਰੁਕਾਵਟ ਨਹੀਂ ਹੈ। ਕਿ ਸਮਝਦੇ ਹੋ ਰੁਕਾਵਟ ਇਹਦੀ?
ਸਹੀ। ਨਹੀਂ ਨਹੀਂ, ਕੋਈ ਰੁਕਾਵਟ ਨਹੀਂ ਹੈ,
ਕੋਈ ਰੁਕਾਵਟ ਨਹੀਂ ਹੈ। ਅਗਰ ਰੁਕਾਵਟ ਹੈ ਤੇ ਅਸੀਂ ਆਪ ਰੁਕਾਵਟ ਹਾਂ। ਸਾਨੂੰ ਸਮਾਜ ਦੇ ਉਹਨਾਂ ਲੋਕਾਂ ਨੇ ਉਸ ਵੱਲ ਪ੍ਰੇਰਿਤ ਕੀਤਾ। ਅਸੀਂ ਅੱਜ ਕੱਲ੍ਹ ਸਾਰੇ ਘਰਾਂ ਦਾ ਮਾਹੌਲ ਪੰਜਾਬੀ ਬੋਲਣ ਵਾਲਾ ਨਹੀਂ ਰਿਹਾ, ਹੈ ਨਾ? ਜਿਸ ਦੇ ਵੀ ਘਰ ਜਾਈਏ ਤੇ ਦੇਖਦੇ ਹਾਂ, ਗੱਲਾਂ ਤੇ ਪੰਜਾਬੀ ਦੀਆਂ ਬੜੀਆਂ ਕਰਦੇ ਹੁੰਦੇ ਆ, ਪਰ ਪੰਜਾਬੀ ਭਾਸ਼ਾ ਸਾਡੇ ਆਪਣੇ ਘਰਾਂ 'ਚ ਨਹੀਂ ਆਉਂਦੀ।
ਨਹੀਂ ਰਿਹਾ
ਮੇਰੇ ਖਿਆਲ ਪੰਜਾਬੀ ਤੋਂ ਮਿੱਠੀ ਜ਼ੁਬਾਨ ਹੋਰ ਕੋਈ ਨਹੀਂ ਹੈ।
ਉਹ ਕੋਈ।
ਸ਼ਾਹਮੁਖੀ ਪੰਜਾਬੀ ਜਾਂ ਆਮ ਪੰਜਾਬੀ ਜਿਹੜੀ ਭਾਸ਼ਾ ਅਸੀਂ ਪੜ੍ਹਦੇ ਬੋਲਦੇ ਹਾਂ, ਬੜੀ ਮਿੱਠੀ ਹੈ ਤੇ ਬੜੀ ਮਿਠਾਸ ਵਾਲੀ ਵੀ ਹੈ।
ਵੇਖੋ ਜੀ, ਜੰਮੂ ਕਸ਼ਮੀਰ ਜੰਮੂ ਕਸ਼ਮੀਰ ਦੇ ਜਿਹੜੇ ਲੇਖਕ ਨੇ, ਭਾਵੇਂ ਕਿਸੇ ਵੀ ਵਿਧਾ ਵਿੱਚ ਲਿਖਦੇ ਨੇ, ਬਹੁਤ ਬਿਹਤਰੀਨ ਲਿਖਦੇ ਨੇ ਔਰ ਉਹ ਪੰਜਾਬੀ ਦੇ ਜਿਹੜੇ ਬੇਸਿਕ ਲੇਖਕ ਨੇ, ਉਹਨਾਂ ਦੀ ਬਰਾਬਰੀ ਦੇ ਲਿਖਦੇ ਨੇ।
ਹਾਂਜੀ ਹਾਂ। ਹਾਂਜੀ ਹਾਂਜੀ। ਬੜਾ ਬਿਹਤਰੀਨ ਲਿਖਦੇ ਨੇ ਜੀ। ਹਾਂਜੀ ਹਾਂ। ਹਾਂ, ਬਿਲਕੁਲ ਬਿਲਕੁਲ।
ਔਰ ਇਸ ਕਰਕੇ ਉਹਨਾਂ ਦਾ ਫਰਜ਼ ਵੀ ਹੈ ਕਿ ਜਿੱਥੇ ਉਹ ਲਿਖਦੇ ਨੇ, ਉੱਥੇ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਨ, ਤਾਂ ਕਿ ਪਾਠਕ ਬਣਾਉਣ, ਭਾਵੇਂ ਉਹਨਾਂ ਨੂੰ ਕਿਤਾਬਾਂ ਮੁਫਤ ਹੀ ਵੰਡਣੀਆਂ ਪੈਣ ਜਾਂ ਲੋਕਾਂ ਨੂੰ ਪਰਸਿਊ ਕਰਨਾ ਪਵੇ ਕਿ ਮੇਰੀ ਕਿਤਾਬ ਹੈ, ਮੇਰਾ ਨਾਵਲ ਹੈ, ਮੇਰੀ ਗਜ਼ਲ ਹੈ, ਇਹ ਬਹੁਤ ਵਧੀਆ, ਇੱਕ ਵਾਰ ਪੜ੍ਹ ਕੇ ਤੇ ਦੇਖੋ।
ਜੀ ਜੀ। ਹਾਂ। ਪ੍ਰਮੋਟ ਕਰਨਾ ਜੀ। ਹਾਂ। ਹਾਂ। ਜੀ ਜੀ ਜੀ। ਹਾਂ। ਬਿਲਕੁਲ ਬਿਲਕੁਲ। ਹਾਂਜੀ। ਹਾਂ, ਪੜ੍ਹ ਕੇ ਦੇਖੋ, ਪੜ੍ਹ ਕੇ ਦੇਖੋ। ਹਾਂਜੀ।
ਤੇ ਇਸ ਤਰੀਕੇ ਦੇ ਨਾਲ ਰਲ ਮਿਲ ਕੇ
ਸਾਰੇ ਰਲ ਮਿਲ ਕੇ ਅਸੀਂ ਹੱਲਾ ਮਾਰੀਏ ਤੇ ਸਾਡੀ ਇਹ ਪੰਜਾਬੀ ਭਾਸ਼ਾ ਹੋਰ ਜ਼ਿਆਦਾ ਪ੍ਰਮੋਟ ਹੋ ਸਕਦੀ ਹੈ।
ਪ੍ਰਮੋਟ।
ਰੈਣਾ ਸਾਹਿਬ, ਆਪ ਜੀ ਦਾ ਸਾਡੇ ਚੈਨਲ ਤੇ ਆ ਕਰਕੇ ਗੱਲਬਾਤ ਕਰਨ ਦਾ, ਵਿਚਾਰਾਂ ਬੜੇ ਤੁਸੀਂ ਬਹੁਮੁੱਲੇ ਵਚਨ ਆਪਣੇ ਦੱਸੇ ਹਨ ਸਾਨੂੰ, ਬੜੇ ਬੜੇ ਬਹੁਮੁੱਲੇ ਸੁਝਾਅ ਵੀ ਦਿੱਤੇ ਹਨ। ਆਪ ਦਾ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਆਪ ਸਰੋਤਿਆਂ ਨੂੰ ਵੀ ਬੇਨਤੀ ਹੈ ਜੀ, ਆਪ ਸਾਡੇ ਇਸ ਚੈਨਲ ਨੂੰ ਜਿੱਥੇ ਸਬਸਕ੍ਰਾਈਬ ਕਰੋਗੇ, ਲਾਈਕ ਕਰੋਗੇ, ਨਾਲ ਆਪਣੇ ਸਾਰਥਕ ਕਮੈਂਟਾਂ ਨਾਲ ਸਾਨੂੰ ਕੁਝ ਨਾ ਕੁਝ ਰਾਏ ਦਿਓਗੇ, ਤਾਂ ਕਿ ਅਸੀਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਲੈ ਕੇ ਫਿਰ ਦੁਬਾਰਾ ਆਪ ਜੀ ਨਾਲ ਕੁਝ ਇੱਕ ਵਿਚਾਰ ਸਾਂਝੇ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।